ਅੱਜ ਇਸ S Y L ਨਹਿਰ ਨੂੰ ਪੰਜਾਬ ਦੇ ਗੱਭਰੂਆਂ ਨੇ ਕਬੱਡੀ ਦਾ ਗਰਾਊਂਡ ਬਣਾ ਲਿਆ ਹੈ।
ਗਰਾਊਂਡ ਸਭ ਤੋਂ ਪਾਵਰਫੁਲ ਚੀਜ਼ ਆ, ਜਿੱਥੇ ਇਨਸਾਨ ਨੂੰ ਹਰ ਦੁੱਖ ਸੁੱਖ ਚੋਂ ਨਿਕਲ ਕੇ ਉੱਪਰ ਉੱਠਣ ਦੀ ਜਿਹੜੀ ਪਾਵਰ ਮਿਲਦੀ ਆ, ਜੋ will power ਮਿਲਦੀ।
ਕਿਹੜੀਆਂ ਕਿਹੜੀਆਂ ਕੰਟਰੀਆਂ ਤੁਸੀਂ ਵੀ ਖੇਡੇ, ਕਿਉਂਕਿ ਪੰਜਾਬ 'ਚ ਤੁਹਾਡਾ ਨਾਮ ਚੋਟੀ ਦੇ ਪਲੇਅਰ ਦੇ ਵਿੱਚ ਆਉਂਦਾ।
ਮੈਂ ਕੁਲਦੀਪ ਸਿੰਘ, America, Canada, Europe, Australia. ਇਹ ਬਾਰਾਂ ਮਹੀਨੇ ਤਿੰਨ ਦੇ ਤੀਹ ਦਿਨ ਖਾਸੀਅਤ ਹੈ ਕੁਲਦੀਪ, ਇਹ ਗਰਾਊਂਡ ਕਦੇ ਬੰਦ ਨਹੀਂ ਹੁੰਦਾ।
ਇਹ ਦਿਮਾਗ ਦੇ ਵਿੱਚ ਕਿਵੇਂ ਆ ਗਿਆ ਵੀ ਗਰਾਊਂਡ ਹੋਰ ਨੇੜੇ ਤੇੜੇ ਤਾਂ ਹੈ ਨਹੀਂ, ਸਭ ਤੋਂ ਵਧੀਆ ਜਿਹੜੀ ਪੀਸਫੁਲ ਜਗ੍ਹਾ ਹੈ ਜਿੱਥੇ ਮਨ ਨੂੰ ਸਕੂਨ ਵੀ ਮਿਲਦਾ ਹੈ ਨਾ, ਵਾਤਾਵਰਨ ਵੀ ਬਹੁਤ ਸੋਹਣਾ ਆਲੇ ਦੁਆਲੇ, ਵੀ ਇਸ ਥਾਂ ਨੂੰ ਗਰਾਊਂਡ ਬਣਾਇਆ ਜਾਵੇ?
ਦੇਖ ਰਹੇ ਹੋ ਤੁਸੀਂ ਸਾਰੀ ਸੀਨਰੀ ਆਲੇ ਦੁਆਲੇ, ਦੇਖੋ ਕਿੰਨੀ ਸ਼ਾਨਦਾਰ ਹੈ। ਇਹ ਥੋੜ੍ਹੇ ਜਿਹਾ ਟੋਏ ਸਟਾਰਟ ਕਰਕੇ ਅਸੀਂ ਪਹਿਲਾਂ ਹਾਫ ਗਰਾਊਂਡ ਤਿਆਰ ਕੀਤਾ ਸੀ। ਭੂਰੀ ਵਰਗੇ ਹੋਰ ਨਵੇਂ ਮੁੰਡੇ ਕਿਹੜੇ ਆ, ਸਾਰੇ ਤਕੜੇ, ਕਿੰਨੇ ਪਲੇਅਰ ਤਾਂ ਤਕੜੇ ਹੋਏ ਆ ਦੁਬਾਰੇ। ਕਬੱਡੀ 'ਚ ਠੱਲ ਨਹੀਂ ਪਈ ਹੈਗੀ। ਸਾਨੂੰ ਘਾਟ ਇਹ ਪੈ ਰਹੀ ਆ ਵੀ ਸਾਨੂੰ ਜਿਹਨਾਂ ਬੰਦਿਆਂ ਨੇ ਕਦੇ ਗਰਾਊਂਡ ਦੇ ਨੇੜੇ ਤੇੜੇ ਵੀ ਫੜਕੇ ਨਹੀਂ ਹੈਗੇ, ਅੱਜ ਉਹ ਕੋਚ ਬਣੇ ਫਿਰਦੇ ਆ ਟੀਮਾਂ ਦੇ। ਘਾਟ ਇੱਥੇ ਪੈ ਰਹੀ ਆ। ਹੁਣ ਮੈਂ ਗੱਲ ਇੱਥੇ ਕਰਨ ਲੱਗਿਆ, ਬੜਾ ਵਧੀਆ ਸਾਡਾ ਨੌਜਵਾਨ ਮੁੰਡਾ ਪਿੰਕਾ ਜਰਗ, ਕਿਉਂਕਿ ਉਹ ਇੱਕ ਨੈਚੁਰਲ ਹੈ। ਦੇਖੋ ਕਿੰਨਾ ਪੀਸਫੁਲੀ ਬੰਦਾ ਇਕੱਲੇ ਇਕੱਲੇ ਚੀਜ਼ ਦੀ ਉਹ ਬੰਦਾ ਕਲੀਅਰ ਫਾਈ ਕਰਦਾ। ਇਹੋ ਜਿਹੀ ਉਦਾਹਰਨਾਂ ਲੈ ਕੇ ਅਸੀਂ ਚੱਲਾਂਗੇ ਤਾਂ ਸਾਡੇ ਨੌਜਵਾਨ ਕਿਤੇ ਪਿੱਛੇ ਨਹੀਂ ਹਟ ਸਕਦੇ।
ਅਸੀਂ S Y L ਨਹਿਰ ਦੇ ਵਿੱਚ ਮੌਜੂਦ ਹਾਂ, ਜਿਸ ਦਾ ਵਿਵਾਦ ਕਈ ਦਹਾਕਿਆਂ ਤੋਂ ਚੱਲ ਰਿਹਾ, ਪਰ ਅੱਜ ਇਸ S Y L ਨਹਿਰ ਨੂੰ ਪੰਜਾਬ ਦੇ ਗੱਭਰੂਆਂ ਨੇ ਕਬੱਡੀ ਦਾ ਗਰਾਊਂਡ ਬਣਾ ਲਿਆ ਹੈ। ਦੇਖ ਸਕਦੇ ਹੋ ਕਿ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਪੰਜਾਬ ਦੇ ਚੋਟੀ ਦੇ ਜਿਹੜੇ ਖਿਡਾਰੀ ਨੇ ਇਸ ਗਰਾਊਂਡ ਤੋਂ ਤਿਆਰ ਕੀਤੇ ਜਾ ਰਹੇ ਨੇ। ਪੰਦਰਾਂ ਸਾਲ ਤੋਂ ਇਸੇ ਗਰਾਊਂਡ ਦੇ ਵਿੱਚ ਇਹ ਟ੍ਰੇਨਿੰਗ ਦਿੱਤੀ ਜਾ ਰਹੀ ਆ। ਅਸੀਂ ਵਿੱਕੀ ਘਨੌਰ ਦੇ ਨਾਲ, ਟਿੰਕੂ ਘਨੌਰ ਦੇ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਕਿਸ ਤਰ੍ਹਾਂ ਇਹਨਾਂ ਖਿਡਾਰੀਆਂ ਦੀ ਚੋਣ ਹੁੰਦੀ ਹੈ, ਕਿਹੜਾ ਉਹ ਤਰੀਕਾ ਹੁੰਦਾ ਕਿ ਇਸ ਇਹਨਾਂ ਖਿਡਾਰੀਆਂ ਨੂੰ ਇਸ ਖੇਡ ਦੇ ਮੈਦਾਨ ਦੇ ਨਾਲ ਜੋੜਿਆ ਜਾਵੇ। ਮਾਂ ਖੇਡ ਕਬੱਡੀ ਆ, ਜੋ ਕਿ ਪੰਜਾਬ ਦੇ ਵਿੱਚੋਂ ਕਿਤੇ ਨਾ ਕਿਤੇ ਰੁਝਾਨ ਜਿਹੜਾ ਘਟਿਆ ਹੈ, ਪਰ ਫਿਰ ਵੀ ਇਸ ਮਾਂ ਖੇਡ ਕਬੱਡੀ ਨੂੰ ਬਚਾਉਣ ਦਾ ਯਤਨ ਆ ਜਿਹੜਾ ਕੀਤਾ ਜਾ ਰਿਹਾ। S Y L ਨਹਿਰ ਹੈ, S Y L ਨਹਿਰ ਦੇ ਵਿੱਚ ਪੰਜਾਬ ਦੇ ਗੱਭਰੂਆਂ ਨੇ ਹੁਣ ਤਾਂ ਖੇਡ ਦਾ ਮੈਦਾਨ ਬਣਾ ਲਿਆ। ਦੇਖ ਸਕਦੇ ਹੋ ਕਿ ਜਿਹੜੇ ਖਿਡਾਰੀ ਨੇ ਇੱਥੇ ਮਿੱਟੀ ਦੇ ਮੈਦਾਨ ਦੇ ਵਿੱਚ ਘੁਲਦੇ ਹੋਏ ਨਜ਼ਰ ਆ ਰਹੇ ਨੇ। ਵਿੱਕੀ ਘਨੌਰ ਸਾਡੇ ਨਾਲ ਨੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ Rozana Spokesman ਤੇ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, Rozana Spokesman ਵਾਲੇ ਦਾ।
ਪਹਿਲਾਂ ਸਭ ਤੋਂ ਪਹਿਲਾਂ ਦੱਸੋ ਕਿ ਕਦੋਂ ਆਰੰਭ ਹੁੰਦਾ ਇਸ ਖੇਡ ਦੇ ਮੈਦਾਨ ਨੂੰ, ਕਦੋਂ ਤਿਆਰ ਕੀਤਾ ਜਾਂਦਾ, ਸਭ ਤੋਂ ਪਹਿਲਾ ਦਿਨ ਕਦੋਂ ਸੀ, ਕਿਹੜਾ ਸਾਲ ਸੀ?
ਦਿਨ ਤਾਂ ਕੁਲਦੀਪ ਸਿੰਘ ਨਹੀਂ ਯਾਦ ਹੋਣਾ ਹੁਣ, ਪਰ ਇਹ ਸਾਲ ਸੀਗਾ ਦੋ ਹਜ਼ਾਰ ਨੌ, ਅੱਠ ਨੌ ਦੀ ਗੱਲ ਆ, ਜਦੋਂ ਇਹ ਗਰਾਊਂਡ ਅਸੀਂ ਸਟਾਰਟ ਕੀਤਾ ਸੀਗਾ ਇੱਥੇ। ਤੇ ਉਸ ਤੋਂ ਬਾਅਦ ਇਹ ਗਰਾਊਂਡ ਜਿਹੜਾ ਇਹ ਲਗਾਤਾਰ ਵਰਕਿੰਗ 'ਚ ਹੈ। ਇਹਦਾ ਹੁਣ ਜਿਹੜਾ ਅਸੀਂ ਜੂਨ ਤੋਂ ਇੱਕ ਦੋ ਜਾਂ ਚਾਰ ਜੂਨ ਤੋਂ ਅਸੀਂ ਕੈਂਪ ਸਟਾਰਟ ਕਰਦੇ ਹਾਂ, ਜਿਹੜਾ ਦੋ ਤੋਂ ਢਾਈ ਤਿੰਨ ਮਹੀਨੇ ਦਾ ਜਿਹੜਾ ਰੂਟੀਨ 'ਚ ਇੱਕ ਆਫ ਸੀਜ਼ਨ ਦਾ ਕੈਂਪ ਲੱਗਦਾ ਹੈ ਬੱਚਿਆਂ ਦਾ, ਜਿਹੜਾ ਕਿ ਹੁਣ ਚੱਲ ਰਿਹਾ ਆ।
ਜੀ।
ਪਰ ਇਹ ਬਾਰਾਂ ਮਹੀਨੇ ਤਿੰਨ ਦੇ ਤੀਹ ਦਿਨ ਖਾਸੀਅਤ ਹੈ ਕੁਲਦੀਪ, ਇਹ ਗਰਾਊਂਡ ਕਦੇ ਬੰਦ ਨਹੀਂ ਹੁੰਦਾ। ਇਹ ਜਦੋਂ ਅਸੀਂ ਵੀ ਪਲੇ ਕਰਦੇ ਸੀ, ਖੇਡਦੇ ਸੀ, ਅਸੀਂ ਜਿੱਦਾਂ ਰੈਸਟ ਹੋਣੀ ਸਾਡੀ ਵੀ ਮੈਚ ਨਹੀਂ ਖੇਡਣ ਜਾਣਾ, ਉਸ ਦਿਨ ਅਸੀਂ ਸ਼ਾਮ ਨੂੰ ਸਾਰੇ ਇਸੇ ਗਰਾਊਂਡ 'ਚ ਹੁੰਦੇ ਹੁੰਦੇ ਸੀਗੇ ਤੇ ਇੱਥੇ ਆਪਣੀ ਐਕਸਰਸਾਈਜ਼ ਕਰਨੀ, ਸਟ੍ਰੈਚਿੰਗ ਕਰਨੀ ਤੇ ਗਾਹਾਂ ਵਾਲੇ ਮੈਚਾਂ ਦੀ ਜਿਹੜੀ ਗੱਲ ਕਰਨੀ ਆ, ਰਣਨੀਤੀ ਬਣਾਉਣੀ, ਤਾਂ ਫਿਰ ਉਹ ਅਸੀਂ ਇੱਥੇ ਇਕੱਠੇ ਹੁੰਦੇ ਸੀਗੇ।
S Y L ਦਾ ਇਹ ਗਰਾਊਂਡ ਕਿੰਨੇ ਕੁ ਖਿਡਾਰੀ ਤਿਆਰ ਕਰ ਚੁੱਕਿਆ? ਇਸ ਇਸ ਗਰਾਊਂਡ ਦੇ ਵਿੱਚੋਂ ਕਿੰਨੇ ਖਿਡਾਰੀ ਤਿਆਰ ਹੋ ਗਏ?
ਇਹ ਚੋਂ ਕੁਲਦੀਪ ਅਸੀਂ ਜੇ ਕਹੀਏ ਵੀ ਅਸੀਂ ਇੰਨੇ ਪੰਦਰਾਂ ਸਾਲਾਂ 'ਚ ਕੋਈ ਗਿਣਤੀ ਮਾਰ ਸਕੀਏ, ਗਿਣਤੀ ਤਾਂ ਨਹੀਂ ਪਲੇਅਰਾਂ ਦੀ ਹੈਗੀ, ਕਿਉਂਕਿ ਦੇਖੋ ਮੇਰਾ ਇੱਕ ਮੰਨਣਾ ਆ, ਆਪ ਗਰਾਊਂਡ ਜਦੋਂ ਚੱਲਦੇ ਆ ਨਾ, ਉਹ 'ਚ ਜਿੰਨੇ ਵੀ ਬੱਚੇ ਆਉਂਦੇ ਆ ਉਹ ਇੱਕ ਪਲੇਅਰ ਬਣਨ ਲਈ ਆਉਂਦੇ ਆ, ਪਰ ਸਾਰੇ ਇੱਕ ਪਲੇਅਰ ਜਾਂ ਸਪੋਰਟਸਮੈਨ ਜਾਂ ਸਟਾਰ ਨਹੀਂ ਬਣ ਪਾਉਂਦੇ, ਪਰ ਇੱਕ ਅੱਛੇ ਇਨਸਾਨ ਜ਼ਰੂਰ ਬਣਦੇ ਆ। ਕਿਉਂਕਿ ਗਰਾਊਂਡ ਇਕੱਲਾ ਪਲੇਅਰ ਨਹੀਂ ਤਿਆਰ ਕਰਦਾ, ਗਰਾਊਂਡਾਂ ਜਿਹੜੀਆਂ ਹੁੰਦੀਆਂ ਉਹ ਇੱਥੇ ਫਿਟਨੈਸ ਸੈਂਟਰ ਦੀ ਤਰ੍ਹਾਂ ਹੁੰਦੀਆਂ, ਉੱਥੇ ਇੱਕ ਸ਼ੁੱਧ ਦਿਮਾਗ, ਤੰਦਰੁਸਤ ਸਰੀਰ ਪੈਦਾ ਕਰਦੀਆਂ। ਤੇ ਇੱਕ ਇੱਥੋਂ ਨਿਕਲੇ ਜਿਹੜੇ ਬੱਚੇ ਖੇਡ ਕੇ ਗਏ ਆ, ਉਹ ਫੌਜ 'ਚ ਵੀ ਗਏ ਆ, ਉਹ ਵੱਖ-ਵੱਖ ਅਦਾਰਿਆਂ 'ਤੇ ਵੀ ਗਏ ਆ। ਤੇ ਇਸ ਤਰ੍ਹਾਂ ਵੀ ਗਰਾਊਂਡ ਇੱਕ ਪਲੇਅਰ ਦੀ ਨਾਲ ਨਾਲ ਇੱਕ ਤੰਦਰੁਸਤ ਸਰੀਰ ਤੇ ਵਧੀਆ ਮਾਹੌਲ ਪੈਦਾ ਕਰਦਾ ਆ।
ਪੜਾਅ ਕੀ ਕੀ ਹੁੰਦੇ ਨੇ, ਟ੍ਰੇਨਿੰਗ ਕਿਵੇਂ ਆਰੰਭ ਕੀਤੀ ਜਾਂਦੀ ਹੈ? ਜਦੋਂ ਤੁਹਾਡੇ ਲਵੇ ਸਭ ਤੋਂ ਪਹਿਲਾਂ ਕੋਈ ਖਿਡਾਰੀ ਆ ਜਾਵੇ ਕਿ ਮੈਂ ਗਰਾਊਂਡ ਦੇ ਨਾਲ ਜੁੜਨਾ, ਕਬੱਡੀ ਦੇ ਨਾਲ ਜੁੜਨਾ, ਕੀ ਹੁੰਦੇ ਨੇ ਪੈਰਾਮੀਟਰ ਉਸ ਚੀਜ਼ ਦੇ?
ਦੇਖੋ, ਪਹਿਲਾਂ ਤਾਂ ਇਹ ਆ ਵੀ ਤੁਹਾਨੂੰ ਉਹਦੀ ਸਟ੍ਰੈਚਰ ਜਿਹੜਾ ਬਾਡੀ ਦਾ, ਜਿਵੇਂ ਬੱਚਾ ਕੋਈ ਆਇਆ ਅੱਜ ਵੀ, ਹਾਂਜੀ ਮੈਂ ਸਪੋਰਟਸ ਕਰਨਾ ਚਾਹੁੰਦਾ, ਮੈਂ ਕਬੱਡੀ ਖੇਡਣਾ ਚਾਹੁੰਦਾ ਆ, ਪਹਿਲਾਂ ਉਹਦਾ ਇਹ ਦੇਖਣਾ ਵੀ ਉਹਦਾ ਬਾਡੀ ਸਟ੍ਰੈਚਰ ਕਿੱਦਾਂ ਦਾ ਆ। ਉਹਨੂੰ ਹਫਤਾ ਦਸ ਦਿਨ ਪੰਦਰਾਂ ਦਿਨ ਨਾਰਮਲ ਇੱਕ ਹਲਕੀ ਜਿਹੀ ਟ੍ਰੇਨਿੰਗ ਹੈ, ਜਿੱਦਾਂ ਕਿ ਇੱਕ ਪੀਟੀ ਸਕੂਲ ਦੀ ਕਹਿ ਦਿੰਦੇ ਆਪਾਂ, ਉਸ ਦੇ ਆਧਾਰ 'ਤੇ ਸਟਾਰਟ ਕਰਾਇਆ ਜਾਂਦਾ ਆ। ਫਿਰ ਉਹਦਾ ਨੈਕਸਟ ਸਟੈਪ ਹੁੰਦਾ ਆ ਉਹਦਾ ਜਿਹੜਾ ਸਪੀਡ ਵਰਕ, ਰੈਸਟ ਵਰਕ ਹੈ, ਆਪਣਾ ਸਟੈਪਿੰਗ ਸਟੈਪਿੰਗ ਉਹਦਾ ਸਟਾਈਲ ਜਿਹੜਾ ਹੈਗਾ ਆ ਵੀ ਬਾਡੀ 'ਚ ਉਹਦੀ ਕੀ ਭਾਲਦੀ ਆ, ਵੀ ਬਾਡੀ ਉਹਦੀ ਰੇਡਰ ਦੀ ਆ ਬਟ ਜਾਂ ਉਹਦੀ ਬਾਡੀ ਸਟਾਪਰ ਦੀ ਆ, ਤੇ ਉਸ ਹਿਸਾਬ ਨਾਲ ਫਿਰ ਉਹਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ।
ਸਟੈਮਿਨਾ। ਇਹ ਚੀਜ਼ ਦੀ ਵੀ ਚੋਣ ਕੀਤੀ ਜਾਂਦੀ ਹੈ ਕਿ ਸਟਾਪਰ ਦੇ ਪੱਧਰ ਤੇ ਵਧੀਆ ਖੇਡ ਸਕਦਾ, ਰੇਡਰ ਦੇ ਪੱਧਰ ਤੇ ਵਧੀਆ ਖੇਡ ਸਕਦਾ, ਇਸ ਚੀਜ਼ ਦੀ ਚੋਣ ਕਿਵੇਂ ਕਰਦੇ ਹੋ? ਕਿਹੜਾ ਤਕਨੀਕ ਕਿਹੜੀ ਹੁੰਦੀ ਹੈ ਉਹ?
ਆਹ ਮੁੰਡਾ ਦੇਖੋ, ਹੁਣ ਤੁਸੀਂ ਪਿੱਛੇ ਨਿਗਾਹ ਮਾਰੋ, ਮਾੜਾ ਜਿਹਾ ਕੈਮਰਾ ਘੁਮਾਓ, ਸਰਦਾਰ ਜੀ ਜਾ ਰਹੇ ਆ। ਇਹ ਮੁੰਡਾ ਆਇਆ ਸੀ ਸਾਡੇ ਕੋਲੇ, ਬੜਾ ਹੈਲਥੀ ਸੀਗਾ। ਇਹਨੂੰ ਅਸੀਂ ਦੇਖਿਆ ਵੀ ਪਹਿਲਾਂ ਕਿਵੇਂ ਕਰਨਾ ਆ। ਟਿੰਕੂ ਲੱਗਿਆ ਕਹਿਣ ਬਾਈ ਵੀ ਆਪਾਂ ਇਹਨੂੰ ਸਟਾਪ 'ਚ ਖੜਾ ਕੇ ਦੇਖੀਏ। ਜਦੋਂ ਅਸੀਂ ਸਟਾਪ 'ਚ ਵੀ ਇਹਨੂੰ ਦੇਖਿਆ ਕਰਾ ਕਿ ਨਿਆਣਿਆਂ ਨਾਲ ਜਿਵੇਂ ਇਹਦੀ ਕੁਸ਼ਤੀ ਕਰਾਈ ਆ, ਇਹਨੂੰ ਘਲਾ ਕੇ ਦੇਖਿਆ ਕਰਦਾ ਆ, ਪਰ ਉੱਥੇ ਤਾਂ ਸਾਨੂੰ ਨਹੀਂ ਲੱਗਿਆ। ਫਿਰ ਅਸੀਂ ਇਹਨੂੰ ਚੇਂਜ ਕਰਕੇ ਰੇਡਰ ਦੇ ਤਰਫ ਲੈ ਕੇ ਆਏ, ਤਾਂ ਹੁਣ ਦੇਖੋ ਇਹ ਇੱਕ ਵਧੀਆ ਦੀ ਬਾਡੀ ਦੇਖੋ, ਇਹਦੇ ਸਟਾਈਲ ਹੈ, ਕਿਉਂਕਿ ਉਹ ਗਰਾਊਂਡ 'ਚ ਆ ਕੇ ਪਤਾ ਲੱਗਦਾ ਬੱਚੇ ਦੀ ਜਿਹੜੀ ਮੂਵਮੈਂਟ ਹੈ ਵੀ ਉਹ ਕਿੱਧਰ ਕਿਹੜੇ ਪਾਸੇ ਜਾਊਗੀ, ਉਹਦਾ ਇੰਟਰਸਟ ਕਿੱਥੇ ਹੈ। ਇੰਟਰਸਟ ਤੇ ਬਹੁਤ ਡਿਪੈਂਡ ਕਰਦਾ।
ਜਦੋਂ ਇਹ ਖਿਡਾਰੀ ਜਦੋਂ ਗਰਾਊਂਡ ਦੇ ਵਿੱਚ ਆ ਜਾਂਦੇ ਨੇ, ਜਿਹੜੇ ਹੁਣ ਤੁਹਾਡੇ ਲਵੇ ਚੱਲ ਰਹੇ ਨੇ, ਸਭ ਤੋਂ ਪਹਿਲਾਂ ਕਿਹੜੇ ਕਿਹੜੇ ਸਟੈਪ ਹੁੰਦੇ ਨੇ, ਕਿਹੜੇ ਕਿਹੜੇ ਪੜਾਵਾਂ ਦੇ ਵਿੱਚ ਦੀ ਗੁਜ਼ਰਨਾ ਪੈਂਦਾ, ਫਿਰ ਇੱਧਰ ਗਰਾਊਂਡ ਦੇ ਵਿੱਚ ਆਉਂਦੇ ਨੇ?
ਦੇਖੋ, ਜਿਵੇਂ ਆਪਾਂ ਸਾਰੇ ਹੀ ਪਹਿਲਾਂ ਇੱਕ ਤੁਹਾਨੂੰ ਦੱਸਿਆ ਵੀ ਰਨਿੰਗ ਬੇਸਿਕ ਹੁੰਦੀ ਆਪਣੀ, ਤੇ ਉਹ ਤੋਂ ਮਗਰੋਂ ਇੱਕ ਪੀਟੀ ਪਾਵਰ ਟ੍ਰੇਨਿੰਗ ਅੱਜ ਕਹਿੰਦੇ ਆ ਜਿਹਨੂੰ, ਜਿਹ 'ਚ ਵੱਖੋ ਵੱਖਰੀ ਅਸੀਂ ਰਨਿੰਗ ਸਟਾਈਲ 'ਚ ਐਕਸਰਸਾਈਜ਼ਾਂ ਕਰਦੇ ਹਾਂ। ਜਿਵੇਂ ਬੱਚੇ ਤੁਸੀਂ ਨੋਟਿਸ ਕੀਤਾ ਵੀ ਆਉਣ ਲੱਗਿਆ ਉਹ ਇੱਕ ਗੋਲ ਦਾਇਰੇ 'ਚ ਕਰ ਰਹੇ ਸੀਗੇ, ਉਹਦੀਆਂ ਘੱਟੋ ਘੱਟ ਦਸ ਪੰਦਰਾਂ ਐਕਸਰਸਾਈਜ਼ਾਂ ਹੁੰਦੀਆਂ। ਉਹਨਾਂ ਨੂੰ ਤੁਸੀਂ ਰੈਪੀਟੀਸ਼ਨ ਦੇ ਆਧਾਰ 'ਤੇ ਤਿੰਨ ਤਿੰਨਾਂ 'ਚ ਚੇਂਜ ਕਰ ਲਓ, ਭਾਵੇਂ ਉਹ ਤੋਂ ਹਾਰਡ ਕਰਾਉਣੀਆਂ ਚਾਰ 'ਚ ਚੇਂਜ ਕਰ ਲਓ। ਫਿਰ ਉਹਨਾਂ ਨੂੰ ਇੱਕ ਸਟਾਈਲ, ਜਿਵੇਂ ਇੱਕ ਫਿਜ਼ੀਕਲ ਦਾ ਤੁਸੀਂ ਟੈਸਟ ਸੁਣਿਆ ਹੋਣਾ, ਫਿਜ਼ੀਕਲ ਜਦੋਂ ਆਪਾਂ ਐਡਮਿਸ਼ਨ ਲੈਂਦੇ ਹਾਂ, ਇੱਕ ਟਾਈਮਿੰਗ ਦਾ ਹੁੰਦਾ ਫਿਟਨੈਸ ਦਾ, ਤੇ ਅਸੀਂ ਵੀ ਜਦੋਂ ਉਹ ਮੈਚਾਂ ਦੇ ਦੌਰਾਨ ਜਦੋਂ ਅਸੀਂ ਆਪ ਵੀ ਕਰਦੇ ਸੀਗੇ, ਉਹਦਾ ਜਦੋਂ ਸਪੀਡ ਵਰਕ ਸਾਡਾ ਸਟਾਰਟ ਹੁੰਦਾ ਸੀ, ਮੈਚ ਚੱਲਣੇ ਆ ਵੀ ਅਗਲੇ ਮਹੀਨੇ ਆ ਪੰਦਰਾਂ ਦਿਨ ਤੱਕ ਮੈਚ ਚੱਲਣੇ ਆ, ਤਾਂ ਅਸੀਂ ਉਹ ਟਾਈਮਿੰਗ ਦੇ ਹਿਸਾਬ ਨਾਲ ਫਿਰ ਉਹ ਜਿਹੜੀ ਕੰਡੀਸ਼ਨਿੰਗ ਕਰਦੇ ਸੀਗੇ, ਕਿਉਂਕਿ ਉਹਦੇ ਨਾਲ ਸਟੈਮਿਨਾ ਜਿਹੜਾ ਇਨਕਰੀਜ਼ ਹੁੰਦਾ ਆ। ਇੱਦਾਂ ਜੀ।
ਇਸ ਤੋਂ ਇਲਾਵਾ ਕਿਹੜੇ ਕਿਹੜੇ ਪਿੰਡਾਂ ਤੋਂ ਇਹ ਜਿਹੜੇ ਖਿਡਾਰੀ ਆਉਂਦੇ ਤੁਹਾਡੇ ਲਵੇ? ਕਿਹੜੇ ਇਹ ਇੱਧਰਲੇ ਇਲਾਕੇ ਦੇ ਨੇ ਸਾਰੇ, ਘਨੌਰ ਇਲਾਕੇ ਦੇ?
ਨਹੀਂ, ਇਹ 'ਚ ਸਨੌਰ ਦੇ ਪਿੰਡ ਵੀ ਜਿਹੜੇ ਸਾਡੇ ਘਨੌਰ ਨੂੰ ਲੱਗਦੇ ਆ ਉਹ ਆ ਜਾਂਦੇ ਆ, ਵਿੱਚ ਰਾਜਪੁਰੇ ਨੂੰ ਲੱਗਦੇ ਵੀ ਪਿੰਡ ਜਿਹੜੇ ਵਿੱਚ ਉਹਨਾਂ ਦੇ ਵੀ ਆ ਜਾਂਦੇ ਆ ਜੇ, ਪਰ ਜ਼ਿਆਦਾਤਰ ਸਾਡੇ ਮੇਰੇ ਆਪਣੇ ਹਲਕੇ ਘਨੌਰ ਦੇ ਜਿਹੜੇ ਬੱਚੇ ਆ ਪਿੰਡਾਂ ਦੇ, ਜਿਹੜੇ ਕਿ ਇੱਕ ਸਾਡਾ ਪਹਿਲਾਂ ਵੀ ਮੇਰਾ ਏਮ ਰਿਹਾ ਵੀ ਜੇ ਸਾਨੂੰ ਕੁਛ ਸਾਡੇ ਕੋਲ ਹੈਗਾ ਤਾਂ ਅਸੀਂ ਆਪਣਿਆਂ ਨੂੰ ਕੁਛ ਦੇ ਸਕੀਏ। ਸਾਡਾ ਮੇਨ ਅਹਿਮ ਮਕਸਦ ਉਹ ਸੀਗਾ ਵੀ ਅਸੀਂ ਆਪਣੇ ਹਲਕੇ ਲਈ, ਇਲਾਕੇ ਲਈ ਕੁਛ ਕਰ ਸਕੀਏ। ਇਸ ਸੋਚ ਨੂੰ ਲੈ ਕੇ ਅਸੀਂ ਪੰਦਰਾਂ ਸਾਲਾਂ ਤੋਂ ਨਾਲ ਆਪ ਟ੍ਰੇਨਿੰਗ ਕਰਦੇ ਸੀ, ਪਰ ਹੁਣ ਤਾਂ ਅਸੀਂ ਚਾਰ ਪੰਜ ਸਾਲਾਂ ਤੋਂ ਜਿੱਦਾਂ ਕਬੱਡੀ ਨਾਲੋਂ ਹਟੇ ਹੋਏ ਆ, ਪਰ ਗਰਾਊਂਡ ਨਾਲੋਂ ਅਸੀਂ ਟੁੱਟ ਨਹੀਂ ਸਕਦੇ, ਕਿਉਂਕਿ ਸਾਡਾ ਵਜੂਦ ਸਾਡਾ ਗਰਾਊਂਡ ਆ, ਮਿੱਟੀ ਸਾਡਾ ਵਜੂਦ ਆ।
ਬਿਲਕੁਲ। ਕਿਹੜੀਆਂ ਕਿਹੜੀਆਂ ਕੰਟਰੀਆਂ ਤੁਸੀਂ ਵੀ ਖੇਡੇ? ਕਿਉਂਕਿ ਪੰਜਾਬ 'ਚ ਤੁਹਾਡਾ ਨਾਮ ਚੋਟੀ ਦੇ ਪਲੇਅਰ ਦੇ ਵਿੱਚ ਆਉਂਦਾ, ਕਿਹੜੀਆਂ ਕਿਹੜੀਆਂ ਕੰਟਰੀਆਂ ਬਾਹਰ ਵਿੱਚ ਖੇਡ ਕੇ ਆਏ ਤੁਸੀਂ?
ਮੈਂ ਕੁਲਦੀਪ ਸਿੰਘ America, Canada, Europe, Australia, ਇਹ ਸਾਰੀਆਂ ਕੰਟਰੀਆਂ ਜਿੱਥੇ ਮਤਲਬ ਇੱਕ ਕਬੱਡੀ ਨੂੰ ਵੱਡੇ ਪੱਧਰ 'ਤੇ ਖੇਡਿਆ ਖੇਡਿਆ ਜਾਂਦਾ ਆ, ਵੱਡੇ ਮੇਲੇ ਹੁੰਦੇ ਆ, ਮੈਂ ਉਹ ਸਾਰਿਆਂ 'ਚ ਖੇਡਿਆ ਵਾਂ।
ਤੇ ਉਸ ਸਮੇਂ ਤੋਂ ਜਦੋਂ ਸਭ ਤੋਂ ਪਹਿਲਾਂ ਤੁਸੀਂ ਕਬੱਡੀ ਖੇਡ ਦੇ ਵਿੱਚ ਆਏ, ਤਾਂ ਹੁਣ ਤੋਂ ਤੇ ਉਸ ਸਮੇਂ ਦੇ ਵਿੱਚ ਫਰਕ ਕੀ ਆ? ਅੰਤਰ ਕਿੰਨਾ ਮੰਨਦੇ ਹੋ? ਕਿੰਨਾ ਨਿਘਾਰ ਆਇਆ ਜਾਂ ਕਬੱਡੀ ਉੱਪਰ ਵੱਲ ਗਈ ਆ ਜਾਂ ਡਾਊਨ ਫਾਲ ਜਿਹੜਾ ਗਿਆ, ਕੀ ਮੰਨਦੇ ਹੋ ਤੁਸੀਂ?
ਦੇਖ, ਜੇ ਤਾਂ ਇਹਨਾਂ ਨੂੰ ਸਾਡੇ ਵਾਲੇ ਸਮੇਂ ਤੋਂ ਲੈ ਕੇ ਕਬੱਡੀ ਤੁਲਨਾ ਹੁਣ ਕਰੀਏ, ਕਿਉਂਕਿ ਹੁਣ ਇੱਥੇ ਕਿਤੇ ਨਾ ਕਿਤੇ ਥੋੜ੍ਹਾ ਅਨਡਿਸਿਪਲਨ ਜ਼ਰੂਰ ਹੈਗਾ ਆ, ਕਿਉਂਕਿ ਪਹਿਲਾਂ ਜਿਹੜਾ ਸੀਗਾ ਪਲੇਅਰਾਂ 'ਚ ਆਪਸੀ ਪਿਆਰ ਬਹੁਤ ਸੀਗਾ, ਕਿਉਂਕਿ ਜੋ ਵੀ ਦਾਇਰੇ ਦੇ ਅੰਦਰ ਇੱਕ ਆਪਾਂ ਤੂੰ ਤੂੰ ਮੈਂ ਮੈਂ ਨੋਰਮਲੀ ਆ ਤਾਂ ਪਲੇਅਰ ਦਾ, ਕਿਉਂਕਿ ਕਬੱਡੀ ਦਾ ਇੱਕ ਹਿੱਸਾ ਆ ਇਹ, ਹੋ ਜਾਂਦੀ ਸੀ ਉਹ, ਪਰ ਬਾਅਦ 'ਚ ਜਾ ਕੇ ਉਹ ਜੱਫੀ ਪਾ ਕੇ ਨਿਕਲਦੇ ਸੀ। ਕੋਈ ਇੱਦਾਂ ਦੀ ਨਹੀਂ ਸੀ ਵੀ ਕਿਸੇ ਨੂੰ ਕੋਈ ਸੈਟਿਸਫੈਕਸ਼ਨ ਜਾਂ ਕੋਈ ਕਲੀਅਰਟੀ ਉਸ ਚੀਜ਼ ਦੀ ਦੇਣੀ ਪਵੇ। ਇੱਕ ਅਕੈਡਮੀਆਂ 'ਚ ਰਹਿੰਦੇ ਸੀ ਬੱਚੇ, ਇੱਕ ਕੋਚਾਂ ਦੇ, ਟੀਚਰਸ ਦੇ ਅੰਡਰ ਰਹਿੰਦੇ ਸੀਗੇ, ਜਿੱਥੇ ਇੱਕ ਡਿਸਿਪਲਨ ਨੂੰ ਸਭ ਤੋਂ ਮੇਨ ਗੱਲ ਮੈਂ ਕਿਹਾ ਸੀ ਵੀ ਗਰਾਊਂਡ ਦੇ ਵੀ ਅੱਛੇ ਜਿਹੜੇ ਬੱਚੇ ਆਉਂਦੇ, ਸਭ ਤੋਂ ਪਹਿਲਾਂ ਅਸੀਂ ਇਹਨਾਂ ਦਾ ਡਿਸਿਪਲਨ ਦੇਖਦੇ ਹਾਂ ਅਤੇ ਉਹੀ ਇਹਨਾਂ ਨੂੰ ਦੱਸਦੇ ਹਾਂ। ਅਤੇ ਇੱਕ ਮੈਂ ਇੱਥੇ ਦੱਸਣਾ ਚਾਹੁੰਦਾ, ਅਸੀਂ ਇਹਨਾਂ ਬੱਚਿਆਂ ਨੂੰ ਇੱਕ ਇਕੱਲੇ ਇਹ ਵੀ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਇਕੱਲੇ ਸਿਰਫ ਸਪੋਰਟਸ ਜਾਂ ਕਬੱਡੀ ਵਾਲੇ ਪਾਸੇ ਹੀ ਤੁਸੀਂ ਧਿਆਨ ਦਿਓ, ਤੁਸੀਂ ਨਾਲ ਜਿਵੇਂ ਸਟੱਡੀ ਤੁਹਾਡੇ ਮਾਪੇ ਜੋ ਕਹਿ ਰਹੇ ਆ, ਉਹ ਸਟੱਡੀ ਨੂੰ ਉਹਦੇ ਪੈਰਲਲ ਤੋਰ ਕੇ ਰੱਖੋ, ਕਿਉਂਕਿ ਦੋਨੇ ਚੀਜ਼ਾਂ। ਮੇਰਾ ਟੀਚਰ ਸੀਗਾ ਮਿਲਾਪ ਸਿੰਘ ਸਰ ਹੁੰਦੇ ਸਾਡੇ ਹਿਸਟਰੀ ਦੇ, ਉਹ ਬੜੇ ਹ ਕਹਿੰਦੇ ਹੁੰਦੇ ਸੀ, ਕਹਿੰਦੇ ਵਿੱਕੀ ਜੀ, ਕਹਿੰਦੇ ਵੀ ਇਕੱਲੀ ਰੋਟੀ ਦਾ ਸਵਾਦ ਨਹੀਂ ਆਉਂਦਾ, ਕਹਿੰਦੇ ਵੀ ਤੁਸੀਂ ਇਕੱਲੇ ਗਰਾਊਂਡਾਂ 'ਚ ਰਹਿੰਦੇ ਹੋ, ਤੁਸੀਂ ਵੀ ਇਕੱਲੇ ਰੋਟੀ ਦਾ ਸਵਾਦ ਨਹੀਂ ਆਉਣਾ, ਸਬਜ਼ੀ ਦੇ ਨਾਲ ਸਵਾਦ ਆਉਂਦਾ ਇਹਦਾ। ਕਹਿੰਦਾ ਹੋਰ ਤੁਸੀਂ, ਮੈਂ ਕਿਹਾ ਜੀ ਫਿਰ ਅਚਾਰ ਚੂਰ ਵੀ ਲੈ ਲਿਆ ਕਰੀਏ ਨਾਲ। ਕਹਿੰਦਾ ਜੇ ਅਚਾਰ ਦਾ ਫਿਰ ਹੋਰ ਵੱਖਰਾ ਸਵਾਦ ਬਣ ਬਣ ਜਾਂਦਾ, ਤੁਸੀਂ ਐਕਸਟਰਾ ਟਾਈਮ ਹੋਰ ਸਟੱਡੀ ਨੂੰ ਦਿਓ, ਕਿਉਂਕਿ ਇੱਦਾਂ ਨਾ ਸਾਰੀ ਚੀਜ਼ਾਂ ਮਿਲ ਕੇ ਤੁਰਦੀਆਂ ਇਹ। ਇਸ ਕਰਕੇ ਇੱਕ ਪ੍ਰੋਪਰ ਇਨਸਾਨ ਬਣਦਾ, ਹਰ ਪਾਸੇ ਉੱਪਰ ਨੂੰ ਇੱਕ ਨੌਲੇਜ ਮਿਲਦੀ ਆ, ਕਿਉਂਕਿ ਕੰਪੀਟੀਸ਼ਨ ਦਾ ਜ਼ਮਾਨਾ ਆ, ਭਾਵੇਂ ਉਹ ਕਿਸੇ ਪਾਸੇ ਵੀ ਲੈ ਲਓ। ਇਸ ਕਰਕੇ ਵੀ ਦੋਨੇ ਚੀਜ਼ਾਂ ਨੂੰ ਪੈਰਲਲ ਜ਼ਰੂਰ ਕਰਨਾ ਚਾਹੀਦਾ, ਆਪਣੇ ਮਾਂ-ਬਾਪ ਦੀ ਵੀ ਮੰਨਣੀ ਚਾਹੀਦੀ ਆ, ਜੋ ਮਾਂ-ਪਿਓ ਕਹਿਣ ਉਹ ਉਹਨਾਂ ਨਾਲ ਹੱਥ ਵੀ ਵਟਾਉਣਾ ਚਾਹੀਦਾ ਆ, ਪਰ ਗਰਾਊਂਡ ਸਭ ਤੋਂ ਪਾਵਰਫੁਲ ਚੀਜ਼ ਆ ਜਿੱਥੇ ਇਨਸਾਨ ਨੂੰ ਹਰ ਦੁੱਖ ਸੁੱਖ ਚੋਂ ਨਿਕਲ ਕੇ ਉੱਪਰ ਉੱਠਣ ਦੀ ਜਿਹੜੀ ਪਾਵਰ ਮਿਲਦੀ ਆ, ਜੋ will power ਮਿਲਦੀ ਹੈ।
ਇਹ ਕਿਵੇਂ ਦਿਮਾਗ ਦੇ ਵਿੱਚ ਆਇਆ ਕਿ S Y L ਨਹਿਰ ਨੂੰ ਗਰਾਊਂਡ ਬਣਾਉਣਾ, ਭਾਵੇਂ ਕਿ ਇਹ ਵਿਵਾਦ ਚੱਲ ਰਿਹਾ, ਬਿਲਕੁਲ ਖਾਲੀ ਪਈ ਆ ਨਾ ਜ਼ਮੀਨ ਸਾਰੀ, ਇਹ ਦਿਮਾਗ ਦੇ ਵਿੱਚ ਕਿਵੇਂ ਆ ਗਿਆ ਵੀ ਗਰਾਊਂਡ ਹੋਰ ਨੇੜੇ ਤੇੜੇ ਤਾਂ ਹੈ ਨਹੀਂ, ਸਭ ਤੋਂ ਵਧੀਆ ਜਿਹੜੀ ਪੀਸਫੁਲ ਜਗ੍ਹਾ ਹੈ ਜਿੱਥੇ ਮਨ ਨੂੰ ਸਕੂਨ ਵੀ ਮਿਲਦਾ ਹੈ ਨਾ, ਵਾਤਾਵਰਨ ਵੀ ਬਹੁਤ ਸੋਹਣਾ ਆਲੇ ਦੁਆਲੇ, ਵੀ ਇਸ ਥਾਂ ਨੂੰ ਗਰਾਊਂਡ ਬਣਾਇਆ ਜਾਵੇ?
ਕੁਲਦੀਪ ਜੀ, ਤੁਸੀਂ ਪਹਿਲਾਂ ਕਿਹਾ ਸੀ ਵੀ ਪਲੇਅਰ ਨੂੰ ਆਪਾਂ ਕਿਵੇਂ ਪਛਾਣਦੇ ਹਾਂ, ਵੀ ਪਲੇਅਰ ਦੇ ਨੂੰ ਕੀ ਤੁਸੀਂ ਟਰਾਇਲ ਲੈਂਦੇ ਹੋ। ਬਸ ਉਸੇ ਤਰ੍ਹਾਂ ਚੱਲਦੇ ਚੱਲਦੇ, ਕਿਉਂਕਿ ਰਸਤਾ ਥੋੜ੍ਹਾ ਆਮ ਸੀਗਾ, ਮੈਂ ਪਹਿਲਾਂ ਵੀ ਅਸੀਂ ਇੱਥੇ ਰਨਿੰਗ ਕਰਨ ਆਉਂਦੇ ਸੀਗੇ ਤੇ ਇੱਥੇ ਖਾਲੀ ਹੁੰਦਾ ਸੀ, ਟੋਏ ਹੁੰਦੇ ਸੀ ਇੱਥੇ। ਤਾਂ ਟੋਇਆਂ ਦੇ ਵਿੱਚ ਜਿਹੜਾ ਕਿ ਦੇਖ ਰਹੇ ਹੋ ਤੁਸੀਂ ਸਾਰੀ ਸੀਨਰੀ ਆਲੇ ਦੁਆਲੇ ਦੇਖੋ ਕਿੰਨੀ ਸ਼ਾਨਦਾਰ ਹੈ। ਇਹ ਥੋੜ੍ਹੇ ਜਿਹੇ ਟੋਏ ਸਟਾਰਟ ਕਰਕੇ ਅਸੀਂ ਪਹਿਲਾਂ ਹਾਫ ਗਰਾਊਂਡ ਤਿਆਰ ਕੀਤਾ ਸੀ ਇਹ ਤੇ ਇਹਦੀ ਤੁਹਾਨੂੰ ਇੱਕ ਹੋਰ ਦੱਸਦਾ, ਸਾਡਾ ਜਿਹੜਾ ਮਰਹੂਮ ਪਲੇਅਰ ਜਗਜੀਤ ਸਿੰਘ ਜੱਗੀ ਘਨੌਰ ਤੋਂ, ਤੁਸੀਂ ਸੁਣਿਆ ਜੀ ਐਕਸੀਡੈਂਟ ਤੇ ਡੈਥ ਹੋ ਗਈ ਸੀ ਉਹਦੀ ਮੁੰਡਾ, ਹਾਂ, ਉਹ ਵੀ ਇਸ ਨੂੰ ਗਰਾਊਂਡ ਨੂੰ ਸ਼ੁਰੂਆਤ ਕਰਾਉਣ 'ਚ ਕਿਤੇ ਨਾ ਕਿਤੇ ਉਹਦਾ ਬੜਾ ਮਹਿਨ ਹੱਥ ਹੈ।
ਜੀ।
ਪਰ ਉਹ ਜਦੇ ਲੰਮਾ ਸਮਾਂ ਚਲੋ ਇਹਨੂੰ ਟਾਈਮ ਨਹੀਂ ਦੇ ਪਾਇਆ, ਪਰ ਅਸੀਂ ਉਹਦੇ ਸ਼ੁਰੂਆਤੀ ਦਿਨਾਂ 'ਚ ਅਸੀਂ ਵੀ ਉਹਨੂੰ ਮੰਨਦੇ ਹਾਂ ਵੀ ਉਹ ਉਹਦਾ ਵੀ ਇੱਥੇ ਜਿਹੜਾ ਹੈਗਾ ਇੱਕ ਰੋਲ ਬੜਾ ਅੱਛਾ ਅਦਾ ਕੀਤਾ ਉਹਨੇ, ਕਿਉਂਕਿ ਅਰਦਾਸ 'ਚ ਉਹ ਵੀ ਸ਼ਾਮਲ ਸੀ।
ਟਿੰਕੂ ਬਾਈ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ ਖਿਡਾਰੀ ਨੂੰ ਡਾਈਟ ਦੇ ਪੱਧਰ ਤੋਂ, ਕਿਉਂਕਿ ਘੁਲਣਾ ਹੁੰਦਾ, ਹਰ ਕੋਈ ਤਕੜਾ ਹੁੰਦਾ ਨਾ ਸਰੀਰਕ ਪੱਖੋਂ, ਤਾਂ ਕਿਹੜੀਆਂ ਚੀਜ਼ਾਂ ਸਭ ਤੋਂ ਪਹਿਲਾਂ ਤੁਸੀਂ ਡਾਈਟ ਦੇ ਪੱਖੋਂ ਦੱਸਦੇ ਹੋ ਵੀ ਇਹ ਚੀਜ਼ਾਂ ਲੈਣੀਆਂ ਨੇ, ਇਹ ਚੀਜ਼ ਤੁਹਾਨੂੰ ਫਾਇਦੇਮੰਦ ਆ ਤੇ ਇਹ ਚੀਜ਼ ਤੁਹਾਨੂੰ ਨੁਕਸਾਨਦਾਇਕ ਹੈ ਕਰ ਸਕਦੀ?
ਅਸੀਂ ਇਹਨਾਂ ਨੂੰ ਦੱਸਦੇ ਹਾਂ ਵੀ ਜਿੱਦਾਂ ਖੁਰਾਕ ਖਾਣੇ ਦਾ ਇੱਕ ਸਿਸਟਮ ਹੁੰਦਾ, ਢੰਗ ਹੁੰਦਾ ਖਾਣੇ ਦਾ, ਵੀ ਸਵੇਰੇ ਉੱਠ ਕੇ ਕੀ ਖਾਣਾ। ਜਿੱਦਾਂ ਅਸੀਂ ਇਸ ਨੂੰ ਰਗੜਾ ਵੀ ਦੱਸਦੇ ਹਾਂ, ਬਦਾਮ ਰਗੜੋ, ਸੁਬਾਹ ਉੱਠੋ ਵੀ ਤੁਸੀਂ ਖਾਓ। ਇੱਕ ਦਿਨ ਅਸੀਂ ਦੱਸਦੇ ਹਾਂ ਵੀ ਕਾਲੇ ਚਣੇ ਵੀ ਖਾਓ ਉਬਾਲ ਕੇ। ਇੱਕ ਦਿਨ ਦੋ- ਦਲੀਆ ਵੀ ਦੱਸਦੇ ਹਾਂ ਇਹਨਾਂ ਨੂੰ ਵੀ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਚੀਜ਼ਾਂ ਲੈਂਦੇ ਰਹੋ, ਵੀ ਇੱਕਦਮ ਨਾਲ ਵੀ ਉਹ ਖਾਈ ਵੀ ਦੇਸੀ ਡਾਇਟ ਜ਼ਿਆਦਾ ਦੱਸਦੇ ਹਾਂ ਇਹਨੂੰ ਲੈਂਦੇ ਹਾਂ ਅਸੀਂ।
ਦੇਸੀ ਡਾਈਟ
ਜਿੱਦਾਂ ਇਹਨੂੰ ਹਫ਼ਤੇ 'ਚ ਇਹਨਾਂ ਨੂੰ ਕਹਿੰਦੇ ਆ ਵੀ ਮੀਟ ਵੀ ਖਾਓ ਤਿੰਨ ਦਿਨ ਜ਼ਰੂਰੀ ਹੈ। ਅਤੇ ਇਹਨੂੰ।
ਪਰ ਕਈ ਘਰਾਂ 'ਚ ਉਹ ਬਣਦਾ ਨਹੀਂ ਹੈਗਾ, ਕੋਈ ਇੱਦਾਂ ਵੀ ਜ਼ਬਰਦਸਤੀ ਵੀ ਕੋਈ ਜ਼ਰੂਰੀ ਨਹੀਂ ਹੈਗੀ, ਕਿਉਂਕਿ ਹਰ ਘਰ ਦੇਖੋ ਵੈਜੀਟੇਰੀਅਨ ਹੁੰਦਾ ਆ, ਨੌਨ ਵੈਜ ਵੀ ਨਹੀਂ ਹੁੰਦੇ ਹੈਗੇ। ਫਿਰ ਆਪਾਂ ਇੱਥੇ ਉਹਨਾਂ ਨੂੰ ਕੰਡੀਸ਼ਨ ਵੀ ਨਹੀਂ ਰੱਖਦੇ, ਕਿਉਂਕਿ ਜਿਹੜੀ ਅਸੀਂ ਦੇਖਣ ਚ ਆਏ, ਹੁਣ ਮੈਂ ਗੱਲ ਇੱਥੇ ਕਰਨ ਲੱਗਿਆ, ਬੜਾ ਵਧੀਆ ਸਾਡਾ ਨੌਜਵਾਨ ਮੁੰਡਾ ਪਿੰਕਾ ਜਰਗ, ਕਿਉਂਕਿ ਉਹ ਇੱਕ ਨੈਚੁਰਲ ਹੈ, ਦੇਖੋ ਕਿੰਨਾ ਪੀਸਫੁਲੀ ਬੰਦਾ ਇਕੱਲੇ ਇਕੱਲੇ ਚੀਜ਼ ਦੀ ਉਹ ਬੰਦਾ ਕਲੀਅਰ ਫਾਈ ਕਰਦਾ, ਬੜਾ ਪਿਆਰਾ ਆ।
ਬਿਲਕੁਲ।
ਠੀਕ ਹੈ, ਸੋ ਉਹ ਇਹੋ ਜਿਹੀ ਉਦਾਹਰਨਾਂ ਲੈ ਕੇ ਅਸੀਂ ਚੱਲਾਂਗੇ ਤਾਂ ਸਾਡੇ ਨੌਜਵਾਨ ਕਿਤੇ ਪਿੱਛੇ ਨਹੀਂ ਹਟ ਸਕਦੇ।
ਠੀਕ ਹੈ। ਜਰਗ ਦੀ ਮੈਂ ਇੱਕ ਗੱਲ ਵੀ ਅੱਜ ਕੱਲ੍ਹ ਰੀਲ ਵੀ ਬੜੀ ਵਾਇਰਲ ਹੋਣੀ ਹੈ, ਕਹਿੰਦੇ ਕਿ ਬਾਹਰ ਉਹਨੂੰ ਆਫਰ ਆਇਆ ਸੀ, ਉਹ ਕਹਿੰਦਾ ਮੈਂ ਖੇਡਣਾ ਨਹੀਂ ਇਹਨਾਂ ਨਾਲ, ਕਹਿੰਦਾ ਕੌਣ ਖੇਡੇ ਜਿਹੜਾ ਜਿਹੜਾ ਨੂੰ ਪਤਾ ਹੀ ਨਹੀਂ ਲੱਗਦਾ ਕੁਛ, ਕਹਿੰਦਾ ਜਿਹੜੇ ਡਰੱਗ ਲੈਂਦੇ ਨੇ, ਮੈਂ ਇਹਨਾਂ ਨਾਲ ਖੇਡਣਾ ਹੀ ਨਹੀਂ ਹੈਗਾ ਕਹਿੰਦਾ।
ਨਹੀਂ, ਮੈਂ ਤੇ ਪਿੰਕੇ ਜਰਗ ਦੀ ਗੱਲ ਨੂੰ ਇਹ ਨਹੀਂ ਸਾਰੀ ਨੂੰ ਮੈਂ ਪ੍ਰੂਵ ਕਰਦਾ, ਕਿਉਂਕਿ ਹੁਣ ਦੇਖੋ ਮੰਗੀ ਹੁਰੀ ਹੈ, ਪਾਲੇ ਹੁਰੀ ਹੈ, ਖੁਸ਼ੀ ਹੈ, ਐ ਫਰੰਗੀਪੁਰੀ ਆ, ਹੋਰ ਬਹੁਤ ਸਾਰੇ ਚਿਹਰੇ ਆ ਜਿਹੜੇ ਨੂੰ ਅੱਜ ਦੇ ਨਹੀਂ ਖੇਡ ਰਹੇ ਹੈਗੇ, ਜਿਨ੍ਹਾਂ ਨਾਲ ਅਸੀਂ ਵੀ ਪੂਰਾ ਚੜ੍ਹਦੀ ਖੇਡੇ ਆ। ਇੰਨੇ ਲੰਮੇ ਸਮੇਂ ਤੋਂ ਉਹ ਖੇਡਦੇ ਆ ਰਹੇ ਆ। ਜੇ ਤੁਸੀਂ ਦੇਖੋਗੇ ਵੀ ਪੂਰੀ ਡਰੱਗ ਨਾਲ ਜਾਂ ਬੰਦਾ ਨਸ਼ੇ ਨਾਲ ਇੱਦਾਂ ਖੇਡ ਸਕਦਾ ਹੋਵੇ, ਇੰਨਾ ਲੰਮਾ ਸਮਾਂ ਖੇਡ ਸਕਦਾ ਹੈ ਨਾ।
ਇਹ ਚੀਜ਼ ਇਹ ਚੀਜ਼ ਉੱਠਦੀ ਆ, ਸਵਾਲ ਉੱਠਦੇ ਨੇ, ਇਹ ਚੀਜ਼ ਹੈ ਕੋਈ ਖਿਡਾਰੀ ਲੈਂਦੇ ਨੇ, ਡਰੱਗ ਲੈਂਦੇ ਨੇ ਜਾਂ ਫਿਰ ਵੈਸੇ ਹੀ ਅਫਵਾਹ ਜ਼ਿਆਦਾ ਫੈਲਾ ਦਿੱਤੀ ਗਈ ਇਸ ਚੀਜ਼ ਨੂੰ ਲੈ ਕੇ?
ਪਤਾ ਕੀ ਗੱਲ ਹੁੰਦੀ ਹੈ ਕੁਲਦੀਪ ਜੀ, ਹੁਣ ਦੇਖੋ ਪਰਿਵਾਰ 'ਚ ਆ ਸਾਰਿਆਂ ਦਾ ਇੱਕੋ ਸੁਭਾਅ ਤਾਂ ਹੁੰਦਾ ਨਹੀਂਗਾ, ਪਰਿਵਾਰ 'ਚ ਰਹਿ ਕੇ ਵੀ ਅੱਡੋ ਅੱਡੀ ਸੁਭਾਅ ਹੁੰਦੇ ਆ। ਰਹੀ ਗੱਲ ਇਹ ਆ, ਸਪੋਰਟਸ ਇਹੋ ਜਿਹੀ ਕਿਹੜੀ ਆ ਜਿਹਤੇ ਉਂਗਲ ਨਹੀਂ ਉੱਠਦੀ? ਠੀਕ ਹੈ, ਕੋਈ ਚੀਜ਼ ਕਈ ਵਾਰੀ ਆਪਣੀ ਆਪਣੇ ਜ਼ਿਆਦਾ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਪ੍ਰਫੁੱਲਤ ਕਰਨ ਲਈ ਕਈ ਵਾਰੀ ਆਪਣੇ ਤੇ ਹੀ ਬਾਹਲਾ ਕਿਚੜ ਉਛਾਲ ਦਿੰਦੇ ਆ। ਉਹ ਗੱਲਾਂ ਵੀ ਸਹੀ ਨਹੀਂ ਹੁੰਦੀਆਂ, ਕਿਉਂਕਿ ਇੱਥੋਂ ਰੁਜ਼ਗਾਰ ਖਾਣਾ ਤੇ ਅਸੀਂ ਉਹਨੂੰ ਦੇਖਦੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਕਿਤੇ ਨਾ ਕਿਤੇ ਚਲੋ ਨਿੱਕੀ ਹੋ ਵੀ ਜਾਂਦੀ ਆ, ਕਣੀ ਬੱਚਿਆਂ ਤੋਂ ਕੋਈ ਗਲਤੀ ਹੋ ਜਾਂਦੀ ਆ, ਨਹੀਂ ਪਤਾ ਹੁੰਦਾ ਉਹਨਾਂ ਨੂੰ। ਜਿਹੜੇ ਮੈਂ ਦੱਸ ਰਿਹਾ, ਜਿਹੜੀ ਆਹ ਅਕੈਡਮੀਆਂ ਚੱਲ ਰਹੀਆਂ, ਅਸੀਂ ਗਰਾਊਂਡ ਚਲਾ ਰਹੇ ਹਾਂ, ਇਹ 'ਚ ਸਭ ਤੋਂ ਪਹਿਲਾਂ ਜਿਹੜਾ ਅਸੀਂ ਲੈਸਨ ਉਹਨਾਂ ਨੂੰ ਦਿੰਦੇ ਆ, ਨਵੇਂ ਮੁੰਡਿਆਂ ਨੂੰ ਦਿੰਦੇ ਆ, ਤੇ ਊਂ ਵੀ ਕਈ ਵਾਰੀ ਮੂਡ ਬਣ ਜਾਂਦਾ, ਬਿਠਾ ਲੈਂਦੇ ਆ ਪੰਦਰਾਂ ਮਿੰਟ, ਇਸੇ ਟੌਪਿਕ ਤੇ ਲੈਕਚਰ ਦਈਦਾ ਵੀ ਜਿਹੜੀ ਨੈਚੁਰਲ ਚੀਜ਼ ਆ ਉਹ ਨੂੰ ਤੁਸੀਂ ਪਹਿਲ ਦੇ ਆਧਾਰ ਤੇ ਵਰਤੋ। ਤਾਕਤ ਵਾਲੀਆਂ ਚੀਜ਼ਾਂ ਜਿਹੜੀਆਂ ਸਾਡੇ ਕੋਲੇ ਪਹਿਲਾਂ ਆਪਾਂ ਕੀ ਖਾਂਦੇ ਸੀ? ਦੁੱਧ, ਚਣੇ ਉਬਾਲ ਲਏ, ਚਣਿਆਂ ਨੂੰ ਉਬਾਲ ਕੇ ਸਵੇਰੇ ਉਹ 'ਚ ਦੇਸੀ ਘਿਓ ਪਾ ਕੇ, ਕਿਉਂਕਿ ਪਹਿਲਾਂ ਸ਼ੁਰੂ ਤੋਂ ਜਦੋਂ ਜੋ ਵੀ ਕਹਿ ਤਾ ਕਿਸੇ ਭਲਵਾਨ ਨੇ ਜਾਂ ਕਿਸੇ ਤੋਂ ਪੁੱਛ ਲਿਆ ਇਹ 'ਚ ਤਾਕਤ ਹੈ, ਉੱਦਾਂ ਹੀ ਚੱਲ ਪਏ।
ਹਾਂ ਬਿਲਕੁਲ।
ਸਾਨੂੰ ਬਠਿੰਡੇ ਅਸੀਂ ਗਏ ਜਦੋਂ, ਬਠਿੰਡੇ ਜਾ ਕੇ ਵੀ ਅਸੀਂ ਅੱਜ ਵੀ ਉਹਨਾਂ ਦੀ ਦੁਕਾਨ ਉੱਤੇ ਹੋਣੀ ਕੁਲਦੀਪ ਉਹਨਾਂ ਦੀ ਜਨਤਾ ਸਵੀਟਸ, ਉਹਨਾਂ ਕੋਲ ਸਾਡੀ ਦਹੀਂਆਂ ਅਸੀਂ ਖੱਟੀ ਹੋਈ ਦਹੀਂ ਤੱਕ ਵੀ ਖਾ ਪੀ ਜਾਂਦੇ ਸੀਗੇ। ਸਾਨੂੰ ਮਤਲਬ ਕਿਉਂਕਿ ਪਤਾ ਕਾਰਨ ਕੀ ਆ, ਜਿਸ ਟਾਈਮ ਉਮਰ ਹੁੰਦੀ ਆ, ਭਲਵਾਨ ਹੁੰਦੀ ਆ, ਭਾਵੇਂ ਕਹਿੰਦੇ ਵੀ ਕੱਚੇ ਚਣੇ ਵੀ ਹਜਮ ਹੋ ਜਾਂਦੇ ਆ ਉਹਦੇ। ਸੋ ਇਸ ਕਰਕੇ ਵੀ ਕੋਈ ਐਦਾਂ ਦੀ ਗੱਲ ਨਹੀਂ ਹੈਗੀ। ਡਾਈਟ ਬੱਚੇ ਨੂੰ ਸ਼ੁੱਧ ਤੇ ਦਰੁਸਤ ਦਿਓ ਤੇ ਘਰ ਦੀ ਜੇ ਖੁਰਾਕ ਹੋਵੇ ਉਹਦੇ ਵਰਗੀ ਗੱਲ ਨਹੀਂ ਹੈਗੀ।
ਬੱਚਿਆਂ ਨੂੰ, ਜਿਹੜੇ ਅੱਜ ਦੇ ਨੌਜਵਾਨ ਨੇ ਪੰਜਾਬ ਦੇ, ਉਹਨਾਂ ਨੂੰ ਗਰਾਊਂਡ ਦੇ ਨਾਲ ਕਿਵੇਂ ਜੋੜਿਆ ਜਾ ਸਕਦਾ, ਕਬੱਡੀ ਦੇ ਨਾਲ ਕਿਵੇਂ ਜੋੜਿਆ ਜਾ ਸਕਦਾ?
ਉਹਨਾਂ ਨੂੰ ਵੱਧ ਤੋਂ ਵੱਧ ਜੋੜ ਸਕਦੇ ਆਪਾਂ, ਜਿੱਦਾਂ ਮੈਚ ਕਰਾਏ ਜਾਣ ਪਿੰਡਾਂ 'ਚ, ਗੇਮਾਂ ਕਰਾਏ ਜਾਣ, ਇਹਦੇ ਨਾਲ ਜੋੜੇ ਜਾਂਦੇ ਆ। ਜਿੱਦਾਂ ਅਸੀਂ ਆਹੀ ਸੀਜ਼ਨ ਅਸੀਂ ਆਪਣੇ ਇੱਥੇ ਵੀ ਟੂਰਨਾਮੈਂਟ ਕਰਾਉਂਦੇ ਹਾਂ ਅਤੇ ਵੱਧ ਤੋਂ ਵੱਧ ਮੁੰਡੇ ਨਵੇਂ ਆਉਂਦੇ ਹੀ ਆ ਸਾਡੇ ਕੋਲ। ਆਹੀ ਸੀਜ਼ਨ 'ਚ ਸਾਡੇ ਕੋਲ ਦਸ ਤੋਂ ਬਾਰਾਂ ਮੁੰਡੇ ਨਵੇਂ ਆਉਣੇ ਹੀ ਆਉਣੇ ਆ ਅਤੇ ਅਸੀਂ ਟੂਰਨਾਮੈਂਟ ਵੀ ਨੇੜੇ ਨੇੜੇ ਪਿੰਡਾਂ 'ਚ ਕਰਾਉਂਦੇ ਹੀ ਆ ਹੋ ਕੇ ਜਿੰਨੇ ਵੀ ਹੋ ਸਕਦਾ।
ਖੇਡ ਮਾਂ ਖੇਡ ਕਬੱਡੀ ਹੈ ਪੰਜਾਬ ਦੀ, ਹਰ ਕੋਈ ਇਸ ਨੂੰ ਪਿਆਰ ਕਰਦਾ, ਇਸ ਨੂੰ ਬਚਾਇਆ ਕਿਵੇਂ ਜਾ ਸਕੇ? ਕਿਉਂਕਿ ਹੁਣ ਭਾਵੇਂ ਕਿ ਕਈ ਸੋਚਦੇ ਨੇ ਵੀ ਕਬੱਡੀ ਦੇ ਵਿੱਚ ਭਵਿੱਖ ਨਹੀਂ ਹੈ, ਜੇ ਕਈ ਲੋਕ ਸੋਚਦੇ ਨੇ ਵੀ ਕ੍ਰਿਕਟ ਦੇ ਵਿੱਚ ਬੜਾ ਭਵਿੱਖ ਹੈ, ਪੈਸਾ ਬਹੁਤ ਆ ਉੱਧਰ, ਨੌਕਰੀ ਵੀ ਮਿਲਦੀ ਹੈ ਉੱਧਰ ਸਰਕਾਰੀ, ਹੈ ਨਾ, ਜੇਕਰ ਜਿੱਤਦੇ ਨੇ ਉਹ ਵਧੀਆ ਲੈਵਲ 'ਤੇ। ਹਾਕੀ ਦੇ ਵਿੱਚ ਵੀ ਲੋਕ ਭਵਿੱਖ ਮੰਨਦੇ ਨੇ। ਤਾਂ ਕਬੱਡੀ ਵਾਲੇ ਖੇਤਰ ਨੂੰ ਜਾਂ ਕਬੱਡੀ ਖੇਡ ਨੂੰ, ਮਾਂ ਜਿਹੜੀ ਮਾਂ ਖੇਡ ਆ ਪੰਜਾਬ ਦੀ, ਇਹਨੂੰ ਕਿਵੇਂ ਬਚਾਇਆ ਜਾ ਸਕਦਾ? ਇਹ ਇਹ ਭਵਿੱਖ ਦੇ ਰੂਪ ਦੇ ਵਿੱਚ ਆਪਾਂ ਕਿਵੇਂ ਦੇਖ ਸਕਦੇ ਹਾਂ ਵੀ ਕਿਵੇਂ ਭਵਿੱਖ ਬਣ ਸਕਦਾ ਇਹਦੇ ਵਿੱਚ ਖਿਡਾਰੀ ਦਾ?
ਇਹ 'ਚ ਪਤਾ ਕੀ ਹੁੰਦਾ ਆ ਕੁਲਦੀਪ, ਜਿਵੇਂ ਹੁਣ ਇੱਕਦਮ ਤਾਂ ਕੋਈ ਚੀਜ਼ ਨਾ ਇਕੱਠੀ ਕਰਕੇ ਆਪਾਂ ਕਿਸੇ ਜਿਵੇਂ ਕਹਿੰਦੇ ਵੀ ਹਾਥੀ ਕੁੱਜੇ 'ਚ ਨਹੀਂ ਪੈਂਦਾ ਹੁੰਦਾ, ਕਿਉਂਕਿ ਇਹਦੀ ਜਿਹੜੀ ਖੜਤ ਹੈ, ਬਣਤ ਹੈ, ਕਾਫੀ ਲੰਮੇ ਸਮੇਂ ਤੋਂ ਪਿੱਛੇ ਤੇ ਪਈ ਹੋਈ ਹੈ। ਪਰ ਇੱਕ ਦੂਜੇ ਪਾਸੇ ਇਹ ਵੀ ਕਹਿ ਸਕਦੇ ਆ ਵੀ ਜਿੰਨੇ ਪਲੇਅਰ ਹੋਰ ਟੀਮਾਂ ਚੀਜ਼ਾਂ ਨੂੰ ਚਾਹੁੰਦੇ ਆ, ਪਰ ਸਾਡੇ ਜਿਹੜੇ ਕਬੱਡੀ ਦੇ ਪਲੇਅਰ ਕੋਈ ਘਟੇ ਨਹੀਂ ਹੈਗੇ। ਕਬੱਡੀ ਦੇ ਨਵੇਂ ਪਲੇਅਰ ਆ ਜਿਹੜੇ ਯੰਗਸਟਰ ਟੌਪ ਦੇ ਪਲੇਅਰ ਆ, ਭੂਰੀ ਵਰਗੇ ਹੋਰ ਨਵੇਂ ਮੁੰਡੇ ਕਿਹੜੇ ਆ, ਸਾਰੇ ਤਕੜੇ, ਕਿੰਨੇ ਪਲੇਅਰ ਤਾਂ ਤਕੜੇ ਹੋਏ ਆ ਦੁਬਾਰੇ। ਕਬੱਡੀ 'ਚ ਠੱਲ ਨਹੀਂ ਪਈ ਹੈਗੀ। ਕਬੱਡੀ 'ਚ ਕਿਤੇ ਨਾ ਕਿਤੇ ਘਾਟ ਇੱਥੇ ਆ ਗਈ ਆ ਵੀ ਜਿਹੜੇ ਬੰਦੇ ਡਿਜ਼ਰਵ ਕਰਦੇ ਸੀ, ਜਿਵੇਂ ਹੁਣ ਟਿੰਕੂ ਹੋਰੀ ਇੱਥੇ ਮੈਚ ਆਪਣਾ ਨਿਸਵਾਰਥ ਸੇਵਾ ਕਰ ਰਹੇ ਆ, ਕਿਉਂਕਿ ਕਿਤੇ ਨਾ ਕਿਤੇ ਐਨ ਆਰ ਆਈ ਦੀ ਜਾਂ ਕਿਤੇ ਕੋਚਸ ਦੀ ਇਹਨਾਂ ਤੇ ਧਿਆਨ ਕਿਉਂ ਨਹੀਂ ਪੈਂਦਾ? ਉਰੇ ਘਾਟ ਪੈ ਰਹੀ ਹੈ ਸਾਨੂੰ। ਘਾਟ ਇਹ ਪੈ ਰਹੀ ਹੈ ਵੀ ਸਾਨੂੰ ਜਿਹਨਾਂ ਬੰਦਿਆਂ ਨੇ ਕਦੇ ਗਰਾਊਂਡ ਦੇ ਨੇੜੇ ਤੇੜੇ ਵੀ ਫੜਕੇ ਨਹੀਂ ਹੈਗੇ, ਅੱਜ ਉਹ ਕੋਚ ਬਣੇ ਫਿਰਦੇ ਆ ਟੀਮਾਂ ਦੇ। ਘਾਟ ਇੱਥੇ ਪੈ ਰਹੀ ਆ, ਹੋਰ ਘਾਟ ਕਿਤੇ ਨਹੀਂ ਹੈਗੀ। ਕਿਉਂਕਿ ਜੇ ਤੁਸੀਂ ਅੱਜ ਵੀ ਸੈਂਟਰ ਦੇਖ ਲਓ, ਸਾਡਾ ਆਪਣਾ ਦਵਿੰਦਰ ਕੋਚ ਸਾਹਿਬ ਤੇ ਚਮਕੌਰ ਸਾਹਿਬ, ਉਹ ਸੈਂਟਰ ਕਦੋਂ ਦਾ ਚਲਾ ਰਿਹਾ। ਇਹੋ ਜਿਹੀ ਗੱਲ ਨਹੀਂ, ਸੈਂਟਰ ਸਾਡੇ ਬਾਜੀ ਕਿੰਨਾ ਵਧੀਆ ਸੈਂਟਰ ਚਲਾ ਰਿਹਾ।
ਵਧੀਆ ਚੱਲਾ ਰਿਹਾ।
ਦੇਖੋ ਕਿ ਉਹ ਬੰਦੇ ਨੇ ਕੀਤੀ ਆ ਨਾ ਮਿਹਨਤ, ਮਿਹਨਤ ਕਰਕੇ ਉਹ ਬੰਦੇ ਦੇ ਰਹੇ ਆ ਨਾ, ਕੋਲ ਕੁਛ ਹੈਗਾ ਦੇ ਰਹੇ ਆ। ਤੇ ਅਸੀਂ ਆ ਹੁਣ ਪੰਦਰਾਂ ਸਾਲ ਤੋਂ ਬਿਲਕੁਲ ਕਰ ਰਹੇ ਆ, ਬਿਲਕੁਲ ਅਸੀਂ ਕੋਈ ਪੰਜ ਪੈਸੇ ਕਿਸੇ ਤੋਂ ਲੈਂਦੇ ਨਹੀਂ। ਨਿਸਵਾਰਥ ਅਸੀਂ ਆਪਣਾ ਟਾਈਮ ਤੋਂ ਟਾਈਮ ਕੱਢ ਕੇ, ਭਾਵੇਂ ਘਰ ਦਾ ਕੰਮ ਛੁੱਟ ਜੇ, ਅਸੀਂ ਫੇਰ ਆਉਂਦੇ ਹਾਂ ਉਰੇ। ਸਭ ਤੋਂ ਵੱਡੀ ਬਾਤ ਗੱਲ ਕੁਲਦੀਪ ਸਿੰਘ ਦੱਸਾਂ ਤੈਨੂੰ ਮੈਂ, ਕਰੋਨਾ ਦੇ ਕਾਲ 'ਚ ਚਾਹੇ ਕੋਈ ਵੀ ਹੋਵੇ, ਹਰ ਇੱਕ ਬੰਦਾ ਅੰਦਰੋਂ ਡਰਿਆ ਹੋਇਆ ਸੀ, ਕੋਈ ਦੋ ਰਾਏ ਨਹੀਂ, ਬਿਲਕੁਲ।
ਬਿਲਕੁਲ ਡਰ ਗਏ ਸੀ ਕੋਈ, ਹਾਂ, ਪਰਿਵਾਰ ਦੇ ਬੰਦੇ ਵੀ ਸਾਥ ਛੱਡ ਗਏ ਸੀ।
ਪਰ ਇਹ ਗਰਾਊਂਡ ਚੱਲਦਾ ਰਿਹਾ, ਜਿੰਮਾਂ ਬੰਦ ਹੋ ਗਈਆਂ। ਇੱਥੇ ਗਰਾਊਂਡ 'ਚ ਸਾਨੂੰ ਥਾਂ ਨਹੀਂ ਸੀਗੀ ਵੀ ਇੰਨੇ ਬੱਚੇ ਸਾਡੇ ਏਰੀਏ ਦੇ ਆਉਂਦੇ ਸੀ, ਉਹਨਾਂ ਦੇ ਪੇਰੈਂਟਸ ਦੇ ਵਿੱਚ ਵਿੱਚ ਆ ਜਾਂਦੇ ਸੀ, ਕਿਉਂਕਿ ਇਹ ਇੱਥੇ ਹੀ ਖੁੱਲ੍ਹਾ ਵਾਤਾਵਰਨ ਮਿਲਦਾ ਸੀ ਉਹਨਾਂ ਨੂੰ ਰਹਿਣ ਦਾ। ਇੱਕ ਸਭ ਤੋਂ ਵੱਡੇ ਕਿੱਥੇ ਸੁੱਧ ਸੀ, ਨਿੰਮ ਆਲੇ ਦੁਆਲੇ ਸਾਰੇ ਹੈਗੇ ਆ, ਦਰਖਤ ਵਧੀਆ ਆ, ਵਾਤਾਵਰਨ ਮਾਹੌਲ ਵਧੀਆ। ਫਿਰ ਸਾਨੂੰ ਆਹ ਗਰਾਊਂਡ ਜਿਹੜੇ ਪਿੱਛੇ ਨਿਗਾਹ ਪੈਂਦੀ ਆ, ਉਹ ਨਹੀਂ ਹੈਗਾ ਨੈਸਾ ਸਟਾਈਲ ਦਾ ਬਣਾਇਆ, ਉਹ ਇਹ ਕਰੋਨਾ 'ਚ ਅਸੀਂ ਗਰਾਊਂਡ ਤਿਆਰ ਕਰਿਆ ਸੀ ਇਹ ਤੋਂ ਪਿੱਛੇ ਤੱਕ ਜਾ ਕੇ, ਵੀ ਸਾਡੇ ਕੋਲ ਕਰਾਊਡ ਇੰਨਾ ਹੋ ਗਿਆ ਸੀਗਾ ਬੱਚਿਆਂ ਦਾ।
ਬਿਲਕੁਲ।
ਫਿਰ ਸਭ ਤੋਂ ਵੱਡੀ ਗੱਲ ਹੈ ਕਰੋਨਾ 'ਚ ਇਹ ਨਹੀਂ ਅਸੀਂ ਕਹੇ ਬੱਚੇ ਤੇ, ਬੇਟਾ ਮੇਰਾ ਟੈਂਥ ਕਰੀ ਕਰੀ ਸੀ ਉਦੋਂ, ਬੱਚਾ ਨਾਲ ਗਰਾਊਂਡ 'ਚ ਮੇਰਾ ਆਉਂਦਾ ਸੀ ਮੇਰਾ। ਅਸੀਂ ਇਹ ਨਹੀਂ ਹੈਗਾ ਵੀ ਹਾਂ ਵੀ ਚਲੋ ਆਪਣੇ ਸਵਾਰਥ ਲਈ ਵੀ ਬੱਚੇ ਇਕੱਠੇ ਕਰ ਲਏ ਜੀ ਕਰੋਨਾ 'ਚ ਕਰੋਨਾ 'ਚ ਕਿਉਂਕਿ ਵੱਡੀ ਨਹੀਂ, ਅਸੀਂ ਆਪਣਾ ਬੱਚਾ ਵੀ ਜਿਹੜਾ ਇੱਥੇ ਗਰਾਊਂਡ 'ਚ ਲੈ ਕੇ ਆਉਂਦੇ ਰਹੇ ਹਾਂ। ਸੋ ਜੇ ਤੁਹਾਡੇ ਕੋਲੇ ਨਾ ਆਲੇ ਦੁਆਲੇ ਕਿਤੇ ਅੱਛਾ ਮਾਹੌਲ ਦਰੁਸਤ ਹੋਊਗਾ ਤਾਂ ਉੱਥੇ ਪੌਦੇ ਵੀ ਚੰਗੇ ਹੀ ਉੱਗਣਗੇ। ਇਹ ਜ਼ਰੂਰੀ ਆ, ਕਿਉਂਕਿ ਖੇਡ ਗਰਾਊਂਡਾਂ ਬਹੁਤ ਜ਼ਰੂਰੀ ਨੇ।
ਪਿੰਡਾਂ ਦੇ ਵਿੱਚ ਪਹਿਲਾਂ ਖੇਡ ਦੇ ਮੈਦਾਨ ਬਹੁਤ ਜ਼ਿਆਦਾ ਸੀ ਕਬੱਡੀ ਦੇ, ਪਿੰਡਾਂ ਦੇ ਵਿੱਚ, ਛੋਟੇ ਛੋਟੇ ਪਿੰਡਾਂ ਦੇ ਵਿੱਚ ਕਬੱਡੀ ਖੇਡਦੇ ਸੀ, ਚਾਹੇ ਪਿੰਡ ਦੇ ਖਿਡਾਰੀ ਹੋਣ। ਉਹ ਰੁਝਾਨ ਘਟਣ ਦੇ ਕੀ ਕਾਰਨ ਮੰਨਦੇ ਹੋ?
ਨਹੀਂ ਉਹ ਤਾਂ
ਉਹ ਘਟਣ ਦਾ ਕੀ, ਹੁਣ ਬਾਹਰ ਦਾ ਵੀ ਰੁਝਾਨ ਚੱਲਿਆ।
ਨਹੀਂ ਨਹੀਂ ਕੁਲਦੀਪ ਸਾਹਿਬ, ਮੈਂ ਸੌਰੀ ਗੱਲ ਕਰਦਾ, ਇਹ ਤੁਸੀਂ ਉਹ ਮਾਹੌਲ ਭਾਲਦੇ ਹੋ ਜਦੋਂ ਆਪਾਂ ਛੋਟੇ ਜਿਹੇ ਹੁੰਦੇ ਸੀ।
ਉਹ
ਇਹ ਉਦੋਂ ਛੋਟੇ ਇੱਦਾਂ ਹੁੰਦੇ ਸੀ ਜਦੋਂ ਗੜਬੜੇ ਆਉਣੇ, ਤਿਉਹਾਰ ਆਉਣੇ, ਆਪਾਂ ਚੌ ਡੰਗਰ ਜੇ ਇਕੱਠੇ ਹੁੰਦੇ ਚੌਣਾ ਬੋਲਦੇ, ਤੁਹਾਡੇ ਪਤਾ ਨਹੀਂ ਕੀ ਇੱਧਰ ਕੀ ਬੋਲਦੇ ਆ। ਉੱਥੇ ਰਾਤ ਨੂੰ ਖਾਲੀ ਹੋ ਜਾਣੇ, ਦਿਨੇ ਚੌਣਾ ਲੱਗਦਾ ਸੀ ਨਾ, ਸਾਂਝੀਆਂ ਥਾਵਾਂ ਹੁੰਦੀਆਂ ਸੀਗੀਆਂ, ਉੱਥੇ ਖੇਲਦੇ ਸੀ। ਉਹਦਾ ਕੋਈ ਰੂਲ ਹੈ ਕੋਈ ਸੀ ਪਤੇ ਇੱਥੇ ਸੈਂਟਰ 'ਚ ਰੱਖ ਲਏ, ਲੰਮੇ ਖੜ ਗਏ ਜੀ, ਹਾ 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 ਹੀ। ਕਿਉਂਕਿ ਉਦੋਂ ਉਸ ਤਰ੍ਹਾਂ ਕਹਿ ਦਿੰਦੇ ਆਪਾਂ ਵੀ ਸਾਡੇ ਸਾਡੇ ਹਰ ਇੱਕ ਪੰਜਾਬੀ ਨੇ ਕਬੱਡੀ ਕਦੇ ਨਾ ਕਦੇ ਖੇਡੀ ਹੈ, ਚਾਹੇ ਦਸ ਮਿੰਟ ਖੇਡੀ ਹੋਵੇ, ਚਾਹੇ ਦਸ ਘੰਟੇ ਖੇਡੀ ਹੋਵੇ। ਹੁਣ ਸੋਸ਼ਲ ਮੀਡੀਆ ਜਿਹੜੀ ਆਮ ਬੱਚਿਆਂ ਕੋਲੇ ਅੰਦਰੋਂ ਰੁਝਾਨ ਰਹਿ ਗਿਆ ਸੋਸ਼ਲ ਮੀਡੀਆ, ਸਟੱਡੀ ਤੇ ਲੱਗੇ, ਸਕੂਲਾਂ 'ਚ ਗਰਾਊਂਡ ਖਤਮ ਹੋ ਗਏ। ਜਿਹੜੇ ਸੀ ਬੀ ਐਸ ਈ ਦੇ ਆ ਉਹਨਾਂ 'ਚ ਤਕਰੀਬਨ ਸੱਤਰ ਪਰਸੈਂਟ ਸਕੂਲਾਂ 'ਚ, ਅੱਸੀ ਪਰਸੈਂਟ ਸਕੂਲਾਂ 'ਚ ਗਰਾਊਂਡ ਨਹੀਂ ਹੈਗੇ, ਉਹ ਇਕੱਲੇ ਸਟੱਡੀ ਕਰਾਉਂਦੇ ਆ। ਕਿਉਂਕਿ ਬੱਚਿਆਂ ਨੂੰ ਇਹ ਚੀਜ਼ਾਂ ਦਾ ਪੈਂਦਾ ਆ ਬਚਪਨ ਤੋਂ ਚਾਅ ਹੁੰਦਾ ਆ, ਪਰ ਜਦੋਂ ਉਹ ਮੈਚੁਰ ਹੋ ਜਾਂਦੇ ਆ, ਥੋੜ੍ਹਾ ਪੜ੍ਹਾਈ ਦਾ ਕਿਤਾਬਾਂ ਦਾ ਬਰਡਨ ਪੈ ਜਾਂਦਾ, ਉਹ ਵੀ ਸਾਡਾ ਜਿਹੜਾ ਹੈਗਾ ਵੀਕ ਪੁਆਇੰਟ ਹੈ, ਕਿਤੇ ਨਾ ਕਿਤੇ ਪਿੱਛੇ ਹਟ ਰਹੇ ਆ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਪਰ ਇਹ 'ਚ ਰੁਝਾਨ ਜਿਹੜਾ ਉੱਪਰ ਉੱਠਿਆ ਆ, ਇਹਨੂੰ ਕਹਿ ਨਹੀਂ ਸਕਦੇ, ਕਿਉਂਕਿ ਇਹਨਾਂ ਨੇ ਪਲੇਅਰਾਂ ਲਈ ਵੀ ਕਾਫੀ ਅਚੀਵਮੈਂਟ ਕੀਤੀ ਆ ਤੇ ਅੱਗੇ ਵੀ ਸੋਚ ਇਹਨਾਂ ਦੀ ਚੰਗੀ ਆ ਜਿਹੜੀ ਅੱਗੇ ਲੈ ਕੇ ਜਾਣਗੇ ਇਹ ਤੇ। ਕਿਉਂਕਿ ਮੈਂ ਆਮ ਆਦਮੀ ਪਾਰਟੀ ਸਪੋਰਟਸ ਵਿੰਗ ਪੰਜਾਬ ਦਾ ਪ੍ਰਧਾਨ ਵੀ ਆ। ਸੋ ਚਲੋ ਹੁਣ ਤਾਂ ਥੋੜ੍ਹਾ ਜਿਹਾ ਮੀਤ ਜੀ ਨੇ ਐਮਪੀ ਬਣ ਗਏ ਆ। ਹੁਣ ਦੇਖੋ ਕਿਹੜਿਆਂ ਨੂੰ ਸੇਵਾ ਦਾ ਮੌਕਾ ਮਿਲਦਾ ਆ, ਪਰ ਅੱਛੀ ਪਾਲਿਸੀਜ਼ ਹੈ ਜਿਹੜੀਆਂ ਕਿ ਉਲੀਕੀਆਂ ਵੀ ਆ, ਜਿਹੜੀਆਂ ਪਲੇਅਰਾਂ ਲਈ ਹੋਰ ਵੀ ਆ ਰਹੀਆਂ ਨੇ।
ਤੇ ਬੱਚਿਆਂ ਨੂੰ ਕਿਵੇਂ ਗਰਾਊਂਡ ਦੇ ਨਾਲ ਜੋੜਿਆ ਜਾ ਸਕਦਾ, ਮਾਪੇ ਕੀ ਕਰਨ ਅਜਿਹਾ? ਕਿਉਂਕਿ ਅੱਜ ਕੱਲ੍ਹ ਮੋਬਾਇਲ ਦਾ ਯੁੱਗ ਵੀ ਹੈ, ਲੋਕ ਮੋਬਾਇਲ ਵੀ ਨਹੀਂ ਜਿਹੜੇ ਅੱਜ ਦੇ ਨੌਜਵਾਨ, ਚਾਹੇ ਮੈਂ ਹੀ ਹੋਵਾਂ, ਮੋਬਾਇਲ ਤਿੰਨ ਚਾਰ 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 ਘੰਟੇ ਜਾਂ ਪੰਜ ਪੰਜ ਘੰਟੇ ਫੋਨ 'ਤੇ, ਕਦੇ ਪੰਦਰਾਂ ਮਿੰਟ ਲਾ ਲਏ, ਕਦੇ ਵੀਹ ਮਿੰਟ ਲਾ ਲਏ, ਕਦੇ ਤੀਹ ਮਿੰਟ ਲਾ ਲਏ। ਗਰਾਊਂਡ ਦੇ ਨਾਲ ਕਿਵੇਂ ਜੁੜ ਸਕਦੇ ਨੇ ਜੇ ਸਮੇਂ 'ਚ?
ਸਭ ਤੋਂ ਪਹਿਲਾਂ ਤਾਂ ਜੀ ਆਪਾਂ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਨਾ ਮੋਬਾਈਲ ਤੋਂ ਦੂਰ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੀ ਅਸਲੀ ਬਿਮਾਰੀ ਪਈ ਆ ਸਾਨੂੰ। ਨਾਲੇ ਤਾਂ ਜੇਬ ਖਰਚੇ ਸਾਡੇ ਵੱਧ ਗਏ ਆਮ, ਚਾਹੇ ਉਹ ਗਰੀਬ ਪਰਿਵਾਰ ਹੋਵੇ ਭਾਵੇਂ ਕੋਈ ਹੋਵੇ। ਉਹ ਆ ਸਾਡਾ ਕਰੋਨਾ ਕਾਲ 'ਚ ਜਦੋਂ ਸਾਨੂੰ ਆਨਲਾਈਨ ਕਲਾਸਾਂ ਲੈਣੀ ਪਈਆਂ, ਹੁਣ ਉਹਦਾ ਰੁਝਾਨ ਇੰਨਾ ਕੁ ਬਣ ਗਿਆ, ਸਾਡੀ ਹੈਬਿਟ ਬਣ ਬਣ ਚੁੱਕੀ ਆ। ਹਰ ਇੱਕ ਬੱਚੇ ਨੂੰ ਕਿਤੇ ਨਾ ਕਿਤੇ ਅਸੀਂ ਪੇਰੈਂਟਸ ਵੀ ਜਨਮ ਦਿਨ ਤੇ ਕਿਸੇ ਦੇ ਖੁਸ਼ੀ ਦੇ ਮੌਕੇ ਤੇ, ਉਹਦਾ ਉਮਰ ਨਹੀਂ ਹੁੰਦੀ, ਉਹਨੂੰ ਫੋਨ ਜ਼ਰੂਰ ਗਿਫਟ ਕਰਦੇ ਆ। ਸਭ ਤੋਂ ਪਹਿਲਾਂ ਤਾਂ ਇਹ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਆ। ਦੂਜੀ ਗੱਲ ਇਹ ਆ, ਸਾਡਾ ਜਿਹੜਾ ਆਪਣਾ ਮਾਹੌਲ ਆਲੇ ਦੁਆਲੇ ਦਾ ਜਾਂ ਸਪੋਰਟਸ, ਅਸੀਂ ਟੀਵੀ ਤੇ ਚੱਲ ਚੱਲਦੇ ਆ, ਕਿਸੇ ਨਾ ਕਿਸੇ ਚੈਨਲ ਨੂੰ ਉਹਨਾਂ ਦੇ ਸਾਹਮਣੇ ਬੱਚਿਆਂ ਦੇ ਬੇਸ਼ੱਕ ਆਪਣਾ ਟਾਈਮ ਘੰਟਾ ਕੱਢ ਕੇ ਦਿਓ, ਕਿਉਂਕਿ ਬੱਚਾ ਤੁਹਾਡੇ ਨਾਲ ਬੈਠੂਗਾ, ਜਦੋਂ ਉਹਦਾ ਇੰਟਰਸਟ ਪੈਦਾ ਹੋਊਗਾ, ਕੋਈ ਵੀ ਗੇਮ ਹੋਵੇ, ਕਿਉਂਕਿ ਸਪੋਰਟ ਬੰਦਾ ਮੈਂਟਲੀ ਪ੍ਰਿਪੇਅਰ ਚਾਹੀਦਾ ਆ, ਜਾਊਗਾ ਉਧਰ ਹੀ ਉਹ ਜਿੱਥੇ ਉਹਦਾ ਉਹਦੀ ਲਗਨ ਹੋਊਗੀ ਉਸੇ ਸਪੋਰਟਸ 'ਚ। ਤਾਂ ਅਸੀਂ ਇਸ ਤਰ੍ਹਾਂ ਕੁਝ ਚੰਗੀ ਗੱਲਾਂ ਕਰ ਸਕਦੇ ਹਾਂ। ਦੂਜੀ ਗੱਲ ਹੈ, ਜਿਹੜੇ ਸਕੂਲ 'ਚ ਜਿਵੇਂ ਆਪਣੇ ਕਾਫੀ ਜਿਵੇਂ ਟੂਰਨਾਮੈਂਟ ਹੁੰਦੇ ਆ, ਪਹਿਲਾਂ ਪੀਟੀਡੀਪੀ ਬੜੇ ਕੇਅਰਫੁੱਲ ਹੁੰਦੇ ਸੀ, ਬਹੁਤ ਜ਼ਿਆਦਾ ਕਰਾਉਂਦੇ ਸੀ। ਹੁਣ ਕਿਤੇ ਨਾ ਕਿਤੇ ਨਾ ਥੋੜ੍ਹਾ ਜਿਹਾ ਪਿਛਲੇ ਸਮੇਂ 'ਚ ਥੋੜ੍ਹਾ ਜਿਹਾ ਇੱਕ ਤਾਂ ਰੁਝਾਨ ਘਟਿਆ ਆ, ਪਰ ਹੁਣ ਜਿਹੜੀ ਖੇਡ ਵਤਨ ਪੰਜਾਬ ਦੀ ਚਲਾਉਣ ਤੋਂ ਬਾਅਦ ਤੇ ਇਹ ਦੁਬਾਰੇ ਸਕੂਲਾਂ 'ਚ ਉਤਸ਼ਾਹ ਇਹਦਾ ਜਿਹੜਾ ਅਪ ਹੋਣ ਲੱਗ ਗਿਆ ਹੈ। ਆਉਣ ਵਾਲੇ ਸਮੇਂ 'ਚ ਬੈਟਰ ਹੋਊਗਾ, ਇਹੋ ਜਿਹੀ ਗੱਲ ਨਹੀਂ।
ਬਾਹਰਲੇ ਮੁਲਕਾਂ 'ਚ ਵੀ ਤੁਸੀਂ ਖੇਡ ਕੇ ਆਏ ਹੋ, ਬਾਹਰਲੇ ਮੁਲਕਾਂ ਦੇ ਗਰਾਊਂਡਾਂ ਦੇ ਵਿੱਚ ਜਾਂ ਉੱਥੇ ਦੀ ਖੇਡ ਤੇ ਪੰਜਾਬ ਦੀ ਖੇਡ 'ਚ ਕੋਈ ਅੰਤਰ ਹੈ ਜਾਂ ਫਿਰ ਸੇਮ ਉਹੀ ਚੀਜ਼ਾਂ ਨੇ, ਉਹੀ ਚੀਜ਼ ਆ, ਪਾਲਿਸੀ ਉਹੀ ਹੈ ਸੇਮ?
ਨਹੀਂ, ਉਹਦਾ ਫਰਕ ਆ ਸਭ ਤੋਂ ਵੱਡੀ ਆ। ਜਦੋਂ ਅਸੀਂ ਪਹਿਲਾਂ ਪਹਿਲਾਂ ਗਏ ਆ, ਇੱਥੇ ਖੇਡਦੇ ਸੀ ਅਸੀਂ, ਜਿਵੇਂ ਆਹ ਗਰਾਊਂਡ ਹੋ ਗਿਆ ਤਾਂ ਬੜਾ ਠਹਿਰਾਅ ਵਾਲਾ ਗਰਾਊਂਡ ਆ। ਤੁਹਾਡੇ ਇਲਾਕਾ ਤੁਹਾਡਾ ਨਾਭੇ ਨਾਭੇ ਸਾਈਡ ਆ, ਉਹਦਾ ਰੇਤਲੀ ਜੀ ਜ਼ਮੀਨ।
ਨਾਭਾ, ਹਾਂ ਬਿਲਕੁਲ, ਹਾਂ
ਹਾਂ, ਤੁਹਾਡੇ ਭੋੜੇ ਵੀ ਮਤਲਬ ਪਿੰਡ ਭੇੜੋ ਭੋੜਾ ਤੁਹਾਡਾ, ਹਾਂ, ਉੱਥੇ ਟੂਰਨਾਮੈਂਟ ਹੁੰਦੇ ਸੀ ਉਸ ਸਾਈਡ 'ਚ, ਉੱਥੇ ਰੇਤੇ ਵਾਲੇ ਗਰਾਊਂਡ 'ਚ ਖੇਡਦੇ ਸੀ।
ਸੀ ਬਿਲਕੁਲ।
ਜਦੋਂ ਅਸੀਂ ਫਿਰ ਬਾਹਰ ਗਏ, ਮੈਂ ਫਸਟ ਟਾਈਮ ਦੋ ਹਜ਼ਾਰ 'ਚ ਗਿਆ ਸੀ ਇੰਗਲੈਂਡ, ਜਦੋਂ ਉੱਥੇ ਜਾ ਕੇ ਖੇਡਣ ਮਤਲਬ ਘਾਹ ਤੇ ਐਂ ਜੇ ਲੱਗੇ ਜਿਵੇਂ ਵੀ ਪੈਰ ਨਾਲ ਥੱਲੇ ਲੱਗਦੇ ਹੋਈਏ, ਵੀ ਬੜਾ ਅੱਛਾ ਜਿਹਾ ਫੀਲ ਹੁੰਦਾ। ਪਰ ਇੱਕ ਚੀਜ਼ ਜ਼ਰੂਰ ਉਹਨਾਂ 'ਚ, ਜਦੋਂ ਤਰੇਲ ਪੈ ਜਾਂਦੀ ਆ ਉਹਨਾਂ 'ਚ ਜਾਂ ਕਣੀ ਪੈ ਜਾਂਦੀ ਆ ਹਲਕੀ ਜੀ, ਤਿਲਕਣ ਵੀ ਉਨੀ ਹੁੰਦੀ ਆ। ਪਰ ਜਿਹੜਾ ਪਾਲਿਸੀਜ਼ ਹੈ ਜਾਂ ਆਪਣਾ ਗਰਾਊਂਡ ਦੇ ਰੂਲ ਐਂਡ ਰੈਗੂਲੇਸ਼ਨ ਆ, ਉਹ ਤਕਰੀਬਨ ਸੇਮ ਹੀ ਹੁੰਦੇ ਆ। ਕਿਤੇ ਕੋਈ ਫੈਡਰੇਸ਼ਨ ਥੋੜ੍ਹਾ ਬਹੁਤ ਉਨੀ ਕੀ ਚੇਂਜ ਕਰ ਦਿੰਦੀ ਆ ਤਾਂ ਕਰ ਦਿੰਦੀ ਆ, ਨਹੀਂ ਸੇਮ ਹੀ।
ਸੁਧਾਰ ਕੀ ਲੋੜ ਲੋੜ ਨੇ ਅੱਜ ਦੇ ਇਸ ਕਬੱਡੀ ਦੀ ਖੇਡ ਦੇ ਵਿੱਚ? ਸੁਧਾਰਾਂ ਦੀ ਲੋੜ ਹੈ ਤੁਹਾਡੇ ਮੁਤਾਬਕ? ਕੋਈ ਕਿਹੜੇ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸੁਧਾਰ ਕੀਤੀਆਂ ਜਾਣਗੀਆਂ, ਕਬੱਡੀ ਹੋਰ ਜ਼ਿਆਦਾ ਪ੍ਰਫੁੱਲਤ ਹੋ ਸਕਦੀ ਹੈ?
ਦੇਖੋ, ਜੇ ਤਾਂ ਇਹ ਜਿਹੜੇ ਭਰਾ ਸਾਡੇ ਸਭ ਤੋਂ ਵਧੀਆ ਤਾਂ ਐਨ ਆਰ ਆਈ ਕਰਾਉਂਦੇ ਆ, ਮੈਂ ਤਾਂ ਉਹਨਾਂ ਨੂੰ ਇਹੀ ਬੇਨਤੀ ਕਰਨਾ, ਤਕੜਾ ਤਾਂ ਦੇਖੋ ਤਕੜਾ ਹੈਗਾ ਹੀ ਆ, ਪਰ ਸਾਨੂੰ ਉਹਨਾਂ ਪਲੇਅਰਾਂ ਵਾਲੇ ਪਾਸੇ ਧਿਆਨ ਜ਼ਰੂਰ ਦੇਣਾ ਚਾਹੀਦਾ ਜਿਹੜੇ ਤਕੜੇ ਹੋਣ ਵਾਲੇ ਆ, ਕਿਉਂਕਿ ਜੇ ਅਸੀਂ ਉਹਨਾਂ ਦੇ, ਇਹ ਨਹੀਂ ਗੱਲ ਹੈਗੀ, ਇੱਥੇ ਗੱਲ ਇਹ ਵੀ ਹੈਗੀ ਕੁਲਦੀਪ ਸਿੰਘ ਕਿ ਜਿਹੜਾ ਤਕੜਾ ਹੋਇਆ ਨਾ ਅੱਜ, ਉਹ ਕਦੇ ਮਾੜਾ ਵੀ ਸੀ।
ਬਿਲਕੁਲ।
ਉਹ ਕਦੇ ਮਾੜਾ ਵੀ ਸੀ, ਉਹ ਘਸ ਘਸ ਕੇ ਹੀ ਤਕੜਾ ਹੋਇਆ। ਕਿਉਂ ਕਿਤੇ ਨਾ ਕਿਤੇ ਆਪਾਂ ਕਹਿੰਦੇ ਕੋਈ ਬਿਜ਼ਨਸ ਕਰਦੇ ਆ ਵੀ ਅੱਜ ਇੱਥੇ ਅਸੀਂ ਇਹਨੂੰ ਇਨਵੈਸਟ ਕਰਤਾ, ਕੱਲ੍ਹ ਨੂੰ ਇਹਦਾ ਸਾਨੂੰ ਫਾਈਨੈਂਸ ਆਈ ਜਾਊਗੀ, ਵਾਪਸੀ ਆਊਗੀ। ਕਿਉਂਕਿ ਪਲੇਅਰ ਦਾ ਵੀ ਦੇਖੋ ਉੱਦਾਂ ਹੀ ਹੁੰਦਾ ਆ, ਕਿਉਂਕਿ ਪਲੇਅਰ ਇੰਨਾ ਚੱਲ ਰਿਹਾ, ਇੰਨਾ ਪਲੇਅਰ ਦੀ ਇੱਜ਼ਤ ਹੈ, ਜਦੋਂ ਖੜ ਗਿਆ ਨਾ ਤਾਂ ਫੋਨ ਕਰਨ ਨੂੰ ਵੀ ਭੁੱਲ ਜਾਂਦੇ ਆ ਲੋਕੀ। ਪਰ ਫਿਰ ਵੀ ਮੈਂ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਵੀ ਜਿਹੜੇ ਨਵੇਂ ਉੱਠਦੇ ਪਲੇਅਰ ਹੈ ਜਾਂ ਇੱਦਾਂ ਕੋਈ ਸੈਂਟਰ ਹੈ, ਇਹਨਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਕਿਉਂਕਿ ਜੇ ਅੱਜ ਮੈਨੂੰ ਕੋਈ ਇਹ ਵੀ ਕਹੂਗਾ ਵੀ ਹਾਂ ਇਹ ਰਾਜਨੀਤੀ ਕਰਕੇ ਥੋੜ੍ਹਾ ਪ੍ਰਮੋਟ ਹੈ, ਪੰਦਰਾਂ ਸਾਲ ਪਹਿਲਾਂ ਮੈਨੂੰ ਰਾਜਨੀਤੀ ਦਾ ਊੜਾ ਵੀ ਨਹੀਂ ਪਤਾ ਸੀ ਵੀ ਰਾਜਨੀਤੀ 'ਚ ਜਾਣਾ ਨਹੀਂ ਜਾਣਾ ਕੀ ਆ। ਮੈਂ ਪਲੇਅਰ ਸੀਗਾ ਤੇ ਪਲੇਅਰ ਹੀ ਹਾਂ, ਸਭ ਤੋਂ ਪਹਿਲਾਂ ਮੇਰਾ ਮੈਂ ਗਰਾਊਂਡਾਂ ਨਾਲ ਜੁੜਿਆ ਵਾਂ।
ਬਿਲਕੁਲ।
ਇਸ ਕਰਕੇ ਵੀ ਗਰਾਊਂਡਾਂ ਵਾਲੇ ਪਾਸੇ ਜਿੱਥੇ ਛੋਟੇ ਵੱਡੇ ਸਬ ਸੈਂਟਰ ਵੀ ਚੱਲਦੇ ਆ, ਕੋਈ ਬੰਦਾ ਪਰਸਨਲ ਟ੍ਰੇਨਿੰਗ ਕਰਾਉਂਦਾ ਆ, ਤਾਂ ਤੁਸੀਂ ਬੱਚਿਆਂ ਨੂੰ ਉੱਥੋਂ ਥੋੜ੍ਹਾ ਜਿਹਾ ਚੱਕਣ ਦੀ ਕੋਸ਼ਿਸ਼ ਕਰੋ, ਨਾ ਕਿ ਕਿਸੇ ਤੌਲੀਆ ਚੱਕ ਕੇ ਜਿਹੜਾ ਖਾਮ ਖਾ ਦਾ ਕੋਚ ਆ ਉਹਦੇ ਕਹਿਣ ਤੋਂ ਬੱਚਿਆਂ ਨੂੰ ਬੁਲਾਓ। ਇੰਨਾ ਕੁ ਮੇਰਾ ਜ਼ਰੂਰ ਕਹਿਣਾ ਆ। ਇਹ ਜੇ ਕਿਤੇ ਕਿਸੇ ਨੂੰ ਇਹ ਹਰਟ ਵੀ ਕਰਦੇ ਹੋਵੇ ਗੱਲ ਤਾਂ ਕੋਈ ਫਰਕ ਨਹੀਂ ਹੈਗਾ, ਜੇ ਸਹੀ ਆ ਤਾਂ ਸਹੀ ਤਾਂ ਸਹੀ ਕਹਿਣ ਦੇ, ਕੋਈ ਦਿੱਕਤ ਨਹੀਂ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਸ਼ੁਕਰੀਆ, thank you so much.
ਕੌਮਾਂਤਰੀ ਖਿਡਾਰੀ ਵਿੱਕੀ ਘਨੌਰ ਸਾਡੇ ਨਾਲ ਸੀ, ਤਾਂ ਟੀਕੂ ਘਨੌਰ ਵੀ ਜੁੜੇ ਹੋਏ ਸੀ, ਤਾਂ ਕਈ ਅਹਿਮ ਗੱਲਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ। ਅਸੀਂ ਉਸ S Y L ਨਹਿਰ ਦੇ ਵਿੱਚ ਮੌਜੂਦ ਹਾਂ ਜਿਹਦਾ ਮੂੰਹ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਮੋੜਿਆ ਸੀ ਜਦੋਂ ਇੰਜੀਨੀਅਰਾਂ ਨੂੰ ਜਿਹੜਾ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਸੀ। ਉਸ ਤੋਂ ਬਾਅਦ ਇਹ S Y L ਦਾ ਵਿਵਾਦ ਇੱਥੇ ਹੀ ਰੁਕ ਗਿਆ ਸੀ, ਪਰ ਇਸੇ S Y L ਨਹਿਰ ਦੇ ਵਿੱਚ ਪੰਜਾਬ ਦੇ ਗੱਭਰੂ ਤਿਆਰ ਹੋ ਰਹੇ ਨੇ, ਫੌਲਾਦ ਵਰਗੇ ਸਰੀਰ ਨੇ। ਜਿਹੜਾ ਇੱਕ ਪਾਸੇ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਕਿ ਪੰਜਾਬ ਦੇ ਨੌਜਵਾਨ ਤਾਂ ਡਰੱਗ ਤੇ ਲੱਗੇ ਨੇ, ਪਰ ਇਸ ਗਰਾਊਂਡ ਦੇ ਵਿੱਚ ਵੀ ਆ ਕੇ ਉਹਨਾਂ ਲੋਕਾਂ ਨੂੰ ਦੇਖਣਾ ਚਾਹੀਦਾ ਕਿ ਨਹੀਂ, ਪੰਜਾਬ ਦੇ ਗੱਭਰੂਆਂ ਦੇ ਸਰੀਰ ਅੱਜ ਵੀ ਝੋਟਿਆਂ ਵਰਗੇ ਨੇ, ਫੌਲਾਦ ਵਰਗੇ ਉਹਨਾਂ ਦੇ ਸਰੀਰ ਨੇ, ਤਾਂ ਪੂਰੀ ਮਿਹਨਤ ਇੱਥੇ ਲਗਾ ਰਹੇ ਨੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman ਟੀਵੀ, ਘਨੌਰ।